Hamdard TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਪੰਜਾਬੀ ਅਦਾਕਾਰਾਂ ਦੇ ਨਾਲ। ਮੇਰੇ ਚਿਹਰੇ ਦੀ ਖੁਸ਼ੀ ਤੋਂ ਹੀ ਤੇ ਅੱਜ ਜਿਵੇਂ ਸੱਜ ਧੱਜ ਕੇ ਬੈਠੇ ਹਾਂ ਤਾਂ ਤੁਸੀਂ ਸਮਝ ਗਏ ਹੋਵੋਗੇ ਕਿ ਕੋਈ ਫਿਲਮ ਆ ਰਹੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਤੇ ਉਹਦੇ ਰਿਗਾਰਡਿੰਗ ਹੀ ਅੱਜ ਗੱਲਬਾਤ ਕਰਨ ਜਾ ਰਹੇ ਹਾਂ। ਤੇ ਜੋ ਫਿਲਮ ਆ ਰਹੀ ਹੈ ਉਹ ਆ ਰਹੀ ਹੈ ਹੋਸ਼ਿਆਰ ਸਿੰਘ, ਤੇ ਉਸ ਦੇ ਵਿੱਚ ਜੋ ਮੁੱਖ ਭੂਮਿਕਾ ਨਿਭਾ ਰਹੇ ਨੇ ਪੰਜਾਬੀ ਅਦਾਕਾਰਾ Simi Chahal ਜੀ, ਉਹ ਸਾਡੇ ਟੋਰਾਂਟੋ ਸਟੂਡੀਓ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਨਾਲ ਫਿਲਮ ਦੇ ਬਾਰੇ ਤੇ ਉਹਨਾਂ ਦੀ ਹੋਰ ਨਿੱਜੀ ਜ਼ਿੰਦਗੀ ਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਿੰਮੀ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਟਾਈਮ ਕੱਢਿਆ ਤੁਸੀਂ ਆਪਣੇ ਬਿਜ਼ੀ ਸਕੇਡਿਊਲ ਚੋਂ।
Thank you. ਨਹੀਂ ਨਹੀਂ ਨਹੀਂ, ਬਿਲਕੁਲ, ਮੈਂ ਆਪਣੀ ਡਿੰਪਲ ਗਰਲ ਵਾਸਤੇ ਕਿੱਦਾਂ ਨਹੀਂ ਟਾਈਮ ਕੱਢੂੰਗੀ।
Thank you so much. ਹੋਰ ਕੈਨੇਡਾ ਵਿੱਚ ਜਿਵੇਂ ਤੁਸੀਂ ਪਹਿਲਾਂ ਇੱਥੇ ਆਏ ਸੀਗੇ ਹਨਾ, ਸਟੂਡੈਂਟ ਵੀਜ਼ੇ ਤੇ ਸੁਣਨ ਨੂੰ ਮਿਲਿਆ ਸੀਗਾ, ਤੇ ਹੁਣ ਜਿਵੇਂ ਤੁਸੀਂ ਇੱਥੇ ਪ੍ਰਮੋਸ਼ਨਸ ਕਰਦੇ ਹੋ ਮੂਵੀ ਦੀਆਂ, ਤਾਂ ਕਿਵੇਂ ਦਾ ਲੱਗਦਾ ਇੱਥੇ ਆ ਕੇ, ਮਤਲਬ ਪ੍ਰਮੋਸ਼ਨਸ ਕਰਨੀਆਂ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬਹੁਤ ਵਧੀਆ ਲੱਗਦਾ ਕਿਉਂਕਿ ਹੁਣ ਮੈਨੂੰ 10 ਸਾਲ ਹੋ ਗਏ ਇੱਥੇ, ਹਨਾ, ਤੇ ਇੱਕ ਸੁਪਨਾ ਲੈ ਕੇ ਆਉਂਦਾ ਹਰ ਬੱਚਾ ਇੱਥੇ ਐਜ਼ ਅ ਸਟੂਡੈਂਟ ਸਪੈਸ਼ਲੀ, ਤੇ ਫਿਰ ਬਾਕੀ ਰੱਬ ਤੇ ਹੁੰਦਾ ਤੇ ਮਿਹਨਤ ਆ।
ਓਕੇ। ਹੂੰ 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 ਜੀ। ਜੀ। ਹੂੰ
ਤੇ ਮੈਂ ਹਮੇਸ਼ਾ ਇਹੀ ਕਹਿੰਦੀ ਆ ਸਾਰਿਆਂ ਨੂੰ, ਸਾਰੇ ਯੰਗਸਟਰਸ ਨੂੰ ਕਿ ਮਿਹਨਤ ਹੀ ਆ, ਹਾਰਡ ਵਰਕ ਹੀ ਆ, ਕੋਈ ਸ਼ਾਰਟਕਟ ਨਹੀਂ ਆ।
ਹੂੰ ਹੂੰ ਜੀ।
ਸੋ ਮਿਹਨਤ ਤੇ ਪੂਰਾ ਵਿਸ਼ਵਾਸ ਰੱਖੋ ਤੇ ਹੌਸਲਾ ਨਾ ਹਾਰੋ ਕਦੀ ਵੀ।
ਹੂੰ ਬਿਲਕੁਲ। ਤੇ ਇਹਦੇ ਨਾਲ ਹੀ ਜਿਵੇਂ ਤੁਸੀਂ ਫਿਲਮ ਇੰਡਸਟਰੀ ਦੇ ਵਿੱਚ ਆਏ, ਤੁਸੀਂ ਮਿਊਜ਼ਿਕ ਤੋਂ ਸਟਾਰਟ ਕੀਤਾ ਸੀਗਾ, ਤਾਂ ਜਦੋਂ ਉਹ ਨਾ ਕੁੜੀਆਂ ਨੇ ਖਾਸ ਕਰਕੇ ਫਿਲਮ ਇੰਡਸਟਰੀ ਵੱਲ ਜਾਣਾ ਹੁੰਦਾ ਆ ਤਾਂ ਉਹਨਾਂ ਦੀ ਫੈਮਿਲੀ ਪਹਿਲਾਂ ਤਾਂ ਨਾ ਨੁੱਕਰ ਕਰਦੀ ਹੈ, ਕਿ ਤੁਹਾਡੇ ਨਾਲ ਇਦਾਂ ਕੁਝ ਹੋਇਆ ਸੀਗਾ?
ਜੀ ਜੀ।
ਤੁਹਾਡੇ ਮਦਰ ਨੇ, ਖਾਸ ਕਰਕੇ ਮੰਮੀਆਂ ਨੂੰ ਡਰ ਲੱਗਦਾ ਹੁੰਦਾ ਕਿ ਨਾ ਨਾ ਕੁੜੀਏ ਤੂੰ ਨਹੀਂ ਜਾਣਾ, ਤਾਂ ਤੁਹਾਡੇ ਨਾਲ ਕੁਝ ਇਦਾਂ ਦਾ ਹੋਇਆ ਸੀ?
ਨਹੀਂ ਨਹੀਂ, ਓਨੈਸਟਲੀ ਨਹੀਂ। ਮੇਰੀ ਮੰਮਾ ਹਮੇਸ਼ਾ ਤੋਂ ਹੀ ਬਹੁਤ ਜ਼ਿਆਦਾ ਸਪੋਰਟਿਵ ਰਹੇ ਨੇ ਤੇ ਉਹਨਾਂ ਨੇ ਕਦੀ ਕਿਸੇ ਕੰਮ ਨੂੰ ਰੋਕਿਆ ਟੋਕਿਆ ਨਹੀਂ ਅੱਜ ਤੱਕ।
ਓਕੇ। ਹੂੰ
ਇਹ ਮਤਲਬ ਬਹੁਤ ਵੱਡਾ ਪੱਖ ਹੁੰਦਾ ਕਿਸੇ ਵੀ ਬੱਚੇ ਦੇ, ਮੈਨੂੰ ਲੱਗਦਾ, ਸਕਸੈਸਫੁਲ ਹੋਣ ਦੇ ਪਿੱਛੇ, ਜਦੋਂ ਉਹਦੀ ਫੈਮਿਲੀ ਨਾਲ ਹੋਵੇ।
ਹੂੰ ਜੀ। ਹੂੰ
So it's just mom and me, ਤੇ ਮੰਮਾ ਨੇ ਹਮੇਸ਼ਾ ਕਿਹਾ ਕਿ ਬੱਚੇ ਜਿੱਦਾਂ ਕਰਨਾ, ਪਰ ਉਹਨਾਂ ਨੇ ਟਰਸਟ ਬਹੁਤ ਦਿਖਾਇਆ ਮੇਰੇ ਤੇ ਬਹੁਤ ਯੰਗ ਏਜ ਤੋਂ ਹੀ।
ਹੂੰ ਹੂੰ ਓਕੇ।
ਤੇ ਮੈਨੂੰ ਲੱਗਦਾ ਜਦੋਂ ਕੋਈ ਵੀ ਪੇਰੈਂਟ ਜਾਂ ਪੇਰੈਂਟਸ ਬੱਚੇ ਤੇ ਇੰਨਾ ਜ਼ਿਆਦਾ ਟਰਸਟ, ਬਲਾਈਂਡ ਟਰਸਟ ਕਰਦੇ ਨੇ, ਦਿਖਾਉਂਦੇ ਨੇ, ਉਹ ਬੱਚੇ ਦੀ ਰਿਸਪੌਂਸਿਬਿਲਿਟੀ ਵੀ ਹੁੰਦੀ ਹੈ ਕਿਤੇ ਨਾ ਕਿਤੇ ਵੀ ਉਹ ਟਰਸਟ ਤੇ ਵੀ ਬੱਚਾ ਰਹੇ, ਉਹਨੂੰ ਬਰਕਰਾਰ ਰੱਖੇ, ਵੀ ਉਹਨੂੰ ਤੋੜੇ ਨਾ।
ਹੂੰ ਹੂੰ ਜੀ। ਹੂੰ ਬਿਲਕੁਲ। ਹੂੰ ਜੀ।
ਸੋ ਮੈਂ ਆਪਣੇ ਵੱਲੋਂ ਜੀ ਹਮੇਸ਼ਾ ਇਹੀ ਟਰਾਈ ਕਰੀ ਆ ਕਿ ਮੇਰੀ ਮੰਮਾ ਦਾ ਟਰਸਟ ਕਦੀ ਨਾ ਟੁੱਟੇ ਤੇ ਆਪਣੇ ਵੱਲੋਂ ਬੈਸਟ ਕੰਮ ਕੀਤਾ, ਪੂਰੀ ਸਾਫ਼ ਨੀਅਤ ਨਾਲ ਕੀਤਾ ਤੇ ਵਧੀਆ ਤਰੀਕੇ ਨਾਲ ਕੰਮ ਕੀਤਾ।
ਹੂੰ ਹੂੰ ਜੀ। ਤੇ ਜਿਵੇਂ ਸ਼ੂਟਿੰਗਸ ਵਗੈਰਾ ਹੁੰਦੀਆਂ ਨੇ ਪੰਜਾਬ ਦੇ ਵਿੱਚ, ਤਾਂ ਤੁਹਾਡੇ ਮਦਰ ਨਾਲ ਜਾਂਦੇ ਨੇ?
ਜੀ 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 ਮੇਰਾ ਹਮੇਸ਼ਾ ਇਹੀ ਟਰਾਈ ਹੁੰਦੀ ਹੈ ਵੀ ਮੇਰੀ ਮੰਮੀ ਮੇਰੇ ਨਾਲ ਰਹਿਣ।
ਓਕੇ। ਹੂੰ ਓਕੇ।
ਮੈਨੂੰ ਬਹੁਤ, ਮੇਰੇ ਮੰਮਾ ਮੇਰੇ ਬਹੁਤ ਵੱਡਾ ਮਤਲਬ ਸਪੋਰਟ ਸਿਸਟਮ ਨੇ, ਤਾਂ ਬਹੁਤ ਪੋਜ਼ਿਟਿਵਿਟੀ ਰਹਿੰਦੀ ਆ, ਮੈਨੂੰ ਸਹਾਰਾ ਰਹਿੰਦਾ ਜਦੋਂ ਮੰਮੀ ਨਾਲ ਹੁੰਦੇ, ਤਾਂ ਮੇਰੀ ਜ਼ਿਆਦਾ ਤੋਂ ਜ਼ਿਆਦਾ ਇਹੀ ਟਰਾਈ ਹੁੰਦੀ ਹੈ ਕਿ ਮੰਮੀ ਹਰ ਸੈੱਟ ਤੇ ਮੇਰੇ ਨਾਲ ਹੋਣ।
ਜੀ। ਹੂੰ ਓਕੇ। ਤੇ ਤੁਹਾਨੂੰ ਜਿਵੇਂ ਐਕਟਿੰਗ ਦਾ, ਮਿਊਜ਼ਿਕ ਤੋਂ ਤੁਸੀਂ ਸਟਾਰਟ ਕੀਤਾ, ਇਹਦਾ ਸ਼ੌਂਕ ਤੁਹਾਨੂੰ ਬਚਪਨ ਤੋਂ ਹੀ ਸੀਗਾ?
ਨਹੀਂ, ਮੈਂ ਤੁਹਾਨੂੰ ਜੀ ਸੱਚੀ ਦੱਸਾਂ, ਇਹਦਾ ਕੋਈ ਪਲਾਨ ਨਹੀਂ ਸੀ ਮੇਰਾ।
ਓਕੇ।
ਜੋ ਵੀ ਮਤਲਬ ਮੈਂ ਹਮੇਸ਼ਾ ਮੰਨਦੀ ਹਾਂ ਵੀ ਇਹ ਰੱਬ ਵੱਲੋਂ ਹੀ ਆ ਜੋ ਵੀ ਆ, ਆਮ ਥੈਂਕਫੁਲ, ਬਲੈਸਡ।
ਹੂੰ ਜੀ।
ਤਾਂ ਇਹ ਰੱਬ ਵੱਲੋਂ ਹੀ ਹੋਇਆ।
ਹੂੰ
ਜਦੋਂ ਮੈਂ ਕਾਲਜ ਚੰਡੀਗੜ੍ਹ ਪੜ੍ਹਦੀ ਹੁੰਦੀ ਸੀ ਤਾਂ ਚੰਡੀਗੜ੍ਹ ਵੀ ਮੈਨੂੰ ਇਦਾਂ ਹੀ ਅਪਰੋਚ ਕੀਤਾ ਸੀ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਕਿ ਇਹ ਸਾਡਾ ਗਾਣਾ, ਔਰ ਉਹ ਆਡੀਓ ਬਹੁਤ ਸੋਹਣਾ ਸੀ।
ਜੀ। ਓਕੇ। ਓਕੇ। ਹੂੰ
ਮੈਂ ਗਾਣਾ ਸੁਣਿਆ, ਮੀਟਿੰਗ ਹੋਈ, ਬਹੁਤ ਪਿਆਰੇ ਲੋਕ ਸੀ, ਵਧੀਆ ਤਰੀਕੇ ਨਾਲ ਬਸ ਕੰਮ ਕਰੋ, ਘਰੇ ਜਾਓ, ਇਦਾਂ ਮੈਨੂੰ ਵਧੀਆ ਵਾਈਬ ਲੱਗੀ ਵੀ ਇਹ ਤਾਂ ਕੰਮ ਹੀ ਬੜਾ ਸਾਫ ਸੁਥਰਾ ਵਧੀਆ, ਵੀ ਲੋਕ ਤਾਂ ਉਹੀ ਬਦਨਾਮ ਕਰਕੇ ਰੱਖਦੇ ਨੇ ਇਹਨੂੰ, ਕਿਉਂਕਿ ਆਪਣੇ ਜਦੋਂ ਅਸੀਂ ਫੈਮਿਲੀ ਬੈਕਗ੍ਰਾਉਂਡ ਤੋਂ ਨਹੀਂ ਆਉਂਦੇ ਜਾਂ ਇਹੋ ਜਿਹੇ ਬੈਕਗ੍ਰਾਉਂਡ ਤੋਂ ਨਹੀਂ ਆਉਂਦੇ ਤਾਂ 100 ਗੱਲਾਂ ਹੁੰਦੀਆਂ ਨੇ, ਲੋਕ ਸੋਚਦੇ ਨੇ।
ਓਕੇ। ਹੂੰ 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 ਜੀ। ਹੂੰ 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 ਜੀ। ਹੂੰ ਬਿਲਕੁਲ।
So obviously as a girl ਮੈਂ ਵੀ ਸੋਚਦੀ ਹੁੰਦੀ ਸੀ, ਪਰ ਮੇਰੀ ਤਾਂ ਉਹ ਸਾਰੇ ਨੋਸ਼ਨਸ ਟੁੱਟ ਗਏ ਇੰਡਸਟਰੀ 'ਚ ਆ ਕੇ।
ਹੂੰ ਓਕੇ। ਹੂੰ
ਮਤਲਬ ਮੈਂ ਇਹ ਨਹੀਂ ਕਹਿੰਦੀ ਕਿ ਕਦੀ ਵੀ ਨਹੀਂ, ਮਤਲਬ ਜਿਨ੍ਹਾਂ ਦੀ ਆਪਣੀ ਸਟਰਗਲ ਨੇ ਜਾਂ ਕਿਸੇ ਨਾਲ ਕੁਝ ਗਲਤ ਹੋਇਆ ਡੈਫੀਨਿਟਲੀ ਹੁੰਦਾ ਹੋਊਗਾ, ਪਰ ਮੈਂ ਵਧੀਆ ਸਾਈਡ ਦੇਖੀ ਆ ਇੰਡਸਟਰੀ ਦੀ।
ਹੂੰ ਹੂੰ ਹੂੰ
ਤਾਂ ਫਿਰ ਉਹ ਵੈਸੇ ਹੀ ਕੁਦਰਤੀ ਰੱਬ ਵੱਲੋਂ ਉਹਨਾਂ ਨੇ ਅਪਰੋਚ ਕੀਤਾ ਤਾਂ ਮੈਂ ਉੱਥੇ ਇੱਕ ਦੋ ਗਾਣੇ ਕਰਤੇ, ਬਟ ਉਹ ਉੱਥੇ ਤੱਕ ਓਨਾ ਹੀ ਸਫ਼ਰ ਸੀ।
ਓਕੇ। ਹੂੰ ਹੂੰ ਹੂੰ
ਫਿਰ ਮੈਂ ਪੜ੍ਹਾਈ ਇੱਧਰ ਆ ਕੇ ਪੜ੍ਹਾਈ ਸ਼ੁਰੂ ਕਰਤੀ ਤਾਂ ਉਹ ਪੂਰਾ ਛੁੱਟ ਗਿਆ, ਤੇ ਇੱਥੇ ਲਾਸਟ ਸਮੈਸਟਰ 'ਚ ਪੜ੍ਹਦੇ ਪੜ੍ਹਦੇ ਫਿਰ ਮੈਨੂੰ ਬੰਬੂ ਕਾਟ ਮੂਵੀ ਮਿਲੀ ਸੀ।
ਜੀ। ਹੂੰ ਓਕੇ। ਤੇ ਉੱਥੋਂ ਤੁਹਾਡੀ ਫਿਲਮਾਂ ਦੀ ਸ਼ੁਰੂਆਤ ਹੋ ਗਈ।
ਹਾਂਜੀ, ਬੰਬੂ ਕਾਟ ਤੋਂ 2016 'ਚ ਸ਼ੁਰੂਆਤ ਹੋਈ ਫਿਰ ਮੇਰੀ।
ਹੂੰ ਜੀ ਬਿਲਕੁਲ, ਬਹੁਤ ਸੁਪਰ ਹਿੱਟ ਮੂਵੀਜ਼ ਤੁਸੀਂ ਦਿੱਤੀਆਂ ਨੇ ਪੰਜਾਬੀ industry ਨੂੰ।
Thank you, thank you ਜੀ।
ਤੇ ਨਾਲ ਹੀ ਹੁਣ ਜਿਹੜੀ ਤੁਹਾਡੀ ਮੂਵੀ ਆ ਰਹੀ ਹੈ ਸਤਿੰਦਰ ਸਰਤਾਜ ਸਰ ਦੇ ਨਾਲ, ਹੋਸ਼ਿਆਰ ਸਿੰਘ, ਤਾਂ ਇਹ ਮੂਵੀ ਦੇ ਬਾਰੇ ਜ਼ਰੂਰ ਸੁਣਨਾ ਚਾਹਾਂਗੇ ਕਿ ਮੂਵੀ ਦੀ ਜੋ ਕਹਾਣੀ ਹੈ ਕਿਸ ਰਿਲੇਟਡ ਹੈ?
ਜੀ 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 ਇਹ ਮੂਵੀ ਜਿੱਦਾਂ ਕਿ ਤੁਸੀਂ ਸਾਰੇ ਟ੍ਰੇਲਰ ਤੋਂ ਦੇਖ ਸਕਦੇ ਹੋ ਵੀ ਇੱਕ ਸਕੂਲ ਸੈਟਅਪ ਚ ਹੈ, ਇਹ ਗਵਰਨਮੈਂਟ ਸਕੂਲ ਚ, ਤੇ ਇਹ ਮੇਜਰਲੀ ਮੈਂ ਜ਼ਿਆਦਾ ਤਾਂ ਨਹੀਂ ਦੱਸੂੰਗੀ, ਪਰ ਇੰਨਾ ਜ਼ਰੂਰ ਕਹੂੰਗੀ ਕਿ ਇਹ ਫੈਮਿਲੀ ਮੂਵੀ ਆ।
ਹੂੰ
ਪਲੀਜ਼ ਆਪਣੇ ਬੱਚਿਆਂ ਨਾਲ ਜਾ ਕੇ ਦੇਖੋ। ਜੇ ਨਿਆਣੇ ਜਾ ਰਹੇ ਨੇ ਤਾਂ ਉਹ ਆਪਣੇ ਮਾਪਿਆਂ ਨੂੰ ਲੈ ਕੇ ਜਾਣ, ਜੇ ਮਾਪਿਓ ਜਾ ਰਹੇ ਨੇ ਤਾਂ ਨਿਆਣਿਆਂ ਨੂੰ ਲੈ ਕੇ ਜਾਣ।
ਹੂੰ ਹੂੰ
ਫੁੱਲ ਫਲੈਜਡ ਫੈਮਿਲੀ ਮੂਵੀ ਆ ਤੇ ਇਹ 'ਚ ਬਹੁਤ ਸੋਹਣਾ ਇੱਕ ਮੈਸੇਜ ਆ, ਪਰ ਕਾਮੇਡੀ ਚ ਰੈਪਡ, ਮਤਲਬ ਐਂਟਰਟੇਨਿੰਗ ਮੂਵੀ ਆ ਬਟ ਮੈਸੇਜ ਵੀ ਮਿਲੂਗਾ।
ਹੂੰ ਓਕੇ। ਹੂੰ ਹੂੰ
ਮੇਰੀ ਜ਼ਿਆਦਾ ਤੋਂ ਜ਼ਿਆਦਾ ਇਹ ਮੇਰੀ ਕੋਸ਼ਿਸ਼ ਰਹਿੰਦੀ ਆ ਵੀ ਜੇ ਮੈਂ ਕੋਈ ਵੀ ਮੂਵੀ ਕਰ ਰਹੀ ਹਾਂ, ਕੋਈ ਵੀ ਸਕ੍ਰਿਪਟ ਸ਼ੁਰੂ ਕਰ ਰਹੀ ਹਾਂ, ਤਾਂ ਉਹ 'ਚ ਮੈਸੇਜ ਹੋਵੇ ਮੇਰੀ ਆਡੀਅੰਸ ਵਾਸਤੇ ਪਿਆਰਾ ਜਿਹਾ, ਕਿ ਜਦੋਂ ਉਹ ਦੇਖ ਕੇ ਨਿਕਲਣ ਉਹਨਾਂ ਨੂੰ ਕੁਝ ਫੀਲ ਮਹਿਸੂਸ ਹੋਵੇ ਵੀ ਅੱਛਾ ਇਹੋ ਜਿਹੀ ਇੱਕ ਗੱਲ ਸੀ।
ਹੂੰ ਜੀ। ਹੂੰ ਹੂੰ ਜੀ। ਹੂੰ
ਤਾਂ ਉਹੀ ਅੱਜ ਹੀ ਟਰਾਈ ਮੇਰੀ ਕਿ ਸਿਨੇਮਾ ਰਾਹੀਂ ਵਧੀਆ ਵਧੀਆ ਮੂਵੀਜ਼ ਦਿੰਦੇ ਰਹੀਏ, ਸਾਫ ਸੁਥਰੀਆਂ, ਜਿਹੜੀਆਂ ਆਪਾਂ ਪਰਿਵਾਰਾਂ 'ਚ ਬਹਿ ਕੇ ਦੇਖ ਸਕਦੇ ਹਾਂ।
ਓਕੇ। ਹੂੰ ਜੀ। ਜੀ। ਤੇ ਹੋਸ਼ਿਆਰ ਸਿੰਘ ਮੂਵੀ ਦੇ ਵਿੱਚ ਤੁਸੀਂ ਟੀਚਰ ਦਾ ਰੋਲ ਨਿਭਾਇਆ, ਜਿੱਥੋਂ ਤੱਕ ਸਮਝ ਆ ਰਿਹਾ ਟ੍ਰੇਲਰ ਤੋਂ।
ਜੀ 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 ਜੀ
ਤੇ ਤੁਹਾਨੂੰ ਫਿਲਮ ਦੀ ਸ਼ੂਟਿੰਗ ਕਰਦੇ ਸਮੇਂ ਆਪਣਾ ਸਕੂਲ ਟਾਈਮ ਯਾਦ ਆਇਆ ਕਿ ਬਚਪਨ ਛੋਟੇ ਹੁੰਦੇ ਤੁਸੀਂ ਵੀ ਸਕੂਲੇ ਜਾਂਦੇ ਸੀਗੇ?
ਹਾਂਜੀ, ਮੈਨੂੰ ਬਿਲਕੁਲ ਯਾਦ ਆਇਆ ਆਪਣਾ ਕਈ ਟੀਚਰਸ ਨੂੰ ਦੇਖ ਕੇ ਮੈਨੂੰ ਯਾਦ ਆਇਆ ਆਪਣਾ ਬਚਪਨ ਦਾ ਟਾਈਮ, ਪਰ ਇਹ ਸੈਟਅਪ ਬਹੁਤ ਡਿਫਰੈਂਟ ਸੀ, ਤਾਂ ਮੈਨੂੰ ਇਹ ਤਾਂ ਬਹੁਤ ਨਵਾਂ ਸੈਟਅਪ ਐਕਚੁਅਲੀ ਦੇਖਣ ਨੂੰ ਮਿਲਿਆ।
ਹੂੰ ਓਕੇ। ਹੂੰ। ਓਕੇ। ਹੂੰ। ਓਕੇ।
ਹਾਂਜੀ।
ਤੇ ਇਹਦੇ ਨਾਲ ਹੀ ਥੋੜਾ ਜਿਹਾ ਆਪਾਂ ਜੇ ਗੱਲਾਂ ਬਾਤਾਂ ਮਾਰਾਂਗੇ, ਉਹ ਬੋਰਿੰਗ ਹੋ ਜਾਊਗਾ ਥੋੜਾ, ਤੇ ਆਪਾਂ ਰੈਪਿਡ ਫਾਇਰ ਸ਼ੁਰੂ ਕਰੀਏ।
ਹਾਂਜੀ, ਸ਼ੋਰ।
ਬਿਲਕੁਲ। ਤਾਂ ਤੁਹਾਡੀ ਮੂਵੀ ਦੇ ਰਿਲੇਟਡ ਹੀ ਮੈਂ ਕੁਝ ਰੈਪਿਡ ਫਾਇਰ ਦੇ ਕੁਐਸਚਨਸ ਤਿਆਰ ਕੀਤੇ ਆ।
ਜੀ, ਬਿਲਕੁਲ ਰੈਡੀ।
ਜੇ ਤੁਸੀਂ ਐਕਸਪਲੇਨ ਕਰਨਾ ਚਾਹੋ ਤਾਂ ਤੁਸੀਂ ਐਕਸਪਲੇਨ ਵੀ ਕਰ ਸਕਦੇ ਹੋ ਜੀ।
ਹਾਂਜੀ, ਸ਼ੋਰ।
ਤਾਂ ਫਰਸਟ ਮੈਂ ਪੁੱਛਣਾ ਚਾਹੂੰਗੀ, ਤੁਹਾਡਾ ਫੇਵਰੇਟ ਟੀਚਰ?
ਉਹ ਲਾਈਕ ਮੂਵੀ ਚੋਂ?
ਸਕੂਲ ਚੋਂ ਜਾਂ ਮੂਵੀ ਚੋਂ,
ਮੂਵੀ ਚੋਂ ਤਾਂ ਸਾਰੇ ਟੀਚਰਸ ਬਹੁਤ।
ਜਾਂ ਛੋਟੇ ਬਚਪਨ ਦੇ ਵਿੱਚ ਤੁਹਾਡਾ ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ ਹੋਵੇ।
ਬਚਪਨ 'ਚ ਇੱਕ ਪੂਨਮ ਮੈਮ ਹੁੰਦੇ ਸੀ ਸਾਡੇ, ਸੋ ਪੂਨਮ ਮੈਮ, ਜੇ ਤੁਸੀਂ ਦੇਖ ਰਹੇ ਹੋ, thank you ਜੀ।
ਓਕੇ। ਕੀ ਪੜ੍ਹਾਉਂਦੇ ਸੀ ਉਹ?
ਉਹ ਸਾਨੂੰ ਹਿਸਟਰੀ ਪੜ੍ਹਾਉਂਦੇ ਸੀ।
ਓਕੇ।
ਹਾਂਜੀ।
ਤੇ ਫੇਵਰੇਟ ਸਬਜੈਕਟ ਕਿਹੜਾ ਸੀ ਤੁਹਾਡਾ?
ਮੇਰਾ ਫੇਵਰਿਟ ਸਬਜੈਕਟ ਸੋਸ਼ੀਓਲੋਜੀ ਰਿਹਾ ਐਕਚੁਅਲੀ।
ਓਕੇ, ਨਾਈਸ।
ਹਾਂਜੀ, ਤੇ ਸੋਸ਼ੀਓਲੋਜੀ।
ਫੇਵਰੇਟ ਸਕੂਲ, ਤੁਸੀਂ ਸਕੂਲ ਚੇਂਜ ਕੀਤੇ ਨੇ?
ਫੇਵਰਿਟ, ਹਾਂਜੀ, ਦੋ ਕੁ ਵਾਰੀ ਕੀਤੇ ਨੇ, ਇੰਨੇ ਜ਼ਿਆਦਾ ਨਹੀਂ, ਪਰ ਫੇਵਰਿਟ ਸਕੂਲ ਤਾਂ ਜੀ ਮੇਰਾ ਚੰਡੀਗੜ੍ਹ ਸਕੂਲ ਹੁੰਦਾ ਸੀ, DAV 15 ਮੇਰਾ ਉਹ ਫੇਵਰਿਟ ਸਕੂਲ ਸੀ।
ਓਕੇ। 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 ਓਕੇ।
ਹਾਂਜੀ।
ਤੇ ਇਹਨਾਂ ਲਈ ਫੇਵਰੇਟ ਸੈਕਸ਼ਨ, ਲਾਈਕ ਸੈਕਸ਼ਨ ਅਲੱਗ-ਅਲੱਗ ਹੁੰਦੇ ਸੀਗੇ?
ਸੈਕਸ਼ਨ ਨਹੀਂ, ਇੰਨਾ ਨਹੀਂ ਸੀ, ਏ ਔਰ ਬੀ ਸੈਕਸ਼ਨ ਸੀ ਬਸ ਕਿਸੇ 'ਚ।
ਨਹੀਂ। ਓਕੇ, ਕਿਸੇ ਚ ਵੀ ਹੋਵੇ। ਓਕੇ। ਤੇ ਇਹਦੇ ਨਾਲ favourite school lunch?
Favourite school lunch, ਵੈਸੇ ਨਿੱਕੇ ਹੁੰਦੇ ਮੈਂ ਤੁਹਾਨੂੰ ਸੱਚੀ ਦੱਸਾਂ, ਮੈਗੀ ਬਹੁਤ, ਕਿਉਂਕਿ ਰੈਗੂਲਰਲੀ ਆਪਾਂ ਰੋਟੀ ਤਾਂ ਲੈ ਕੇ ਹੀ ਜਾਂਦੇ ਸੀ।
ਉਹ ਸਾਰਿਆਂ ਦੀ ਫੇਵਰੇਟ ਆ। ਬਿਲਕੁਲ।
ਮੈਨੂੰ ਰੋਟੀ ਤੇ, ਵੈਸੇ ਮੈਨੂੰ ਰੋਟੀ ਤੇ ਭਿੰਡੀ ਬਹੁਤ ਪਸੰਦ ਸੀ ਆਪਣੀ ਮੰਮੀ ਦੇ ਹੱਥ ਦੀ ਬਣੀ ਸਪੈਸ਼ਲੀ।
ਹੂੰ। ਹੂੰ।
ਤੇ ਮੈਂ ਇੱਕ ਗੱਲ ਜ਼ਰੂਰ ਸੀ ਸਪੈਸ਼ਲ, ਮਤਲਬ ਜਿਹੜਾ ਮੈਂ ਮੈਂਸ਼ਨ ਕਰਨਾ ਚਾਹੂੰਗੀ ਵੀ ਮੈਂ ਪਰੌਂਠੇ ਨਹੀਂ ਸੀ ਕਦੀ ਲੈ ਕੇ ਜਾਂਦੀ। ਮੈਂ ਜਿੱਦਾਂ ਨਿਆਣੇ ਯੂਜੂਅਲੀ ਪਰੌਂਠੇ ਲੈ ਕੇ ਆਉਂਦੇ ਸੀ, ਹਰ ਕੋਈ ਪਰੌਂਠੇ ਲੈ ਕੇ, ਮੈਂ ਅੱਜ ਤੱਕ ਵੀ, ਹੁਣ ਵੀ, ਮਤਲਬ ਨਿੱਕੇ ਹੁੰਦੇ ਤੋਂ ਲੈ ਕੇ ਹੁਣ ਵੀ ਮੈਂ ਪਰੌਂਠੇ ਠੰਡੇ ਨਹੀਂ ਖਾ ਸਕਦੀ।
ਓਕੇ। ਹੂੰ ਹੂੰ ਹੂੰ। ਬਿਲਕੁਲ। ਹੂੰ। ਜੀ। ਹੂੰ।
ਮੈਨੂੰ ਪਰੌਂਠਾ ਰੜਦਾ ਰੜਦਾ ਤਾਜ਼ਾ ਹੀ ਚਾਹੀਦਾ।
ਓਕੇ, ਗਰਮਾ ਗਰਮ।
ਰੋਟੀ ਮੈਂ ਖਾ ਸਕਦੀ ਹਾਂ ਫਿਰ ਵੀ।
ਓਕੇ।
ਤਾਂ ਮੈਂ ਸਕੂਲ ਹਮੇਸ਼ਾ ਅੱਜ ਤੱਕ ਜਦੋਂ ਵੀ ਲੈ ਕੇ ਗਈ ਹਾਂ, ਮੈਂ ਰੋਟੀ ਲੈ ਕੇ ਗਈ ਹਾਂ, ਰੋਟੀ ਨਾਲ ਸਬਜ਼ੀ।
ਹੂੰ। ਹੂੰ। ਓਕੇ। ਬਿਲਕੁਲ। ਤੇ ਪਰੌਂਠਿਆਂ ਦੀ ਤੁਸੀਂ ਗੱਲ ਕੀਤੀ, ਤੁਹਾਨੂੰ ਸਟਫਡ ਪਰੌਂਠੇ ਪਸੰਦ ਹੈ ਨਾ?
ਸਟਫਡ, ਹਾਂਜੀ, ਜਿੰਨੀ ਜ਼ਿਆਦਾ ਸਟਫਿੰਗ ਉਨਾ ਬੈਟਰ।
ਮੈਂ ਸੁਣਿਆ ਸੀਗਾ। ਹੂੰ। ਬਿਲਕੁਲ, ਸਾਰਿਆਂ ਦੀ, ਮੇਰੀ ਵੀ ਇਹੀ ਪਸੰਦ ਆ ਵੈਸੇ। Favourite extra curricular activity?
I think ਮੈਂ ਸਪੋਰਟਸ 'ਚ ਬਹੁਤ ਜ਼ਿਆਦਾ ਐਕਟਿਵ ਸੀ ਆਪਣੇ School time ਤੇ, ਤਾਂ ਮੈਂ ਬਹੁਤ ਜ਼ਿਆਦਾ, ਮੈਂ ਸ਼ਾਟ ਪੁੱਟ ਖੇਡਿਆ, ਮੈਂ ਜੈਵਲਿਨ ਥਰੋ ਕੀਤਾ, ਮੈਂ ਥਰੋ ਬਾਲ ਬਹੁਤ ਖੇਡਿਆ, ਸਾਈਕਲਿੰਗ ਬਹੁਤ ਕੀਤੀ ਆ ਤੇ ਰੇਸਿਸ 'ਚ ਬਹੁਤ, ਰੀਲੇ ਰੇਸਿਸ 'ਚ ਬਹੁਤ ਪਾਰਟ ਲਿਆ।
Okay. ਹੂੰ। ਓਕੇ। ਹੂੰ।
So I was very sports ਵੱਲੋਂ ਮੈਂ ਬਹੁਤ ਐਕਟਿਵ ਸੀ ਜੀ।
ਓਕੇ। ਓਕੇ। ਤੇ ਤੁਸੀਂ ਗਿੱਧੇ ਭੰਗੜੇ ਵਿੱਚ ਪਾਰਟਿਸਿਪੇਟ ਕਰਦੇ ਹੁੰਦੇ ਸੀ?
ਸੋ ਸੈਡਲੀ ਮੈਂ ਕੀ ਹੋਇਆ ਕਿ ਮੈਂ ਆ ਹਰਿਆਣਾ ਚ ਬੋਰਨ ਐਂਡ ਬ੍ਰੌਟ ਅਪ, ਤੇ ਸਾਡਾ ਕਨਵੈਂਟ ਸਕੂਲ ਹੁੰਦਾ ਸੀ, ਸਾਡੇ ਇੰਨਾ ਉਹ ਗਿੱਧਾ ਵਗੈਰਾ ਨਹੀਂ ਹੁੰਦਾ।
ਜੀ। ਜੀ। ਓਕੇ। ਓਕੇ।
ਕਦੀ ਕਦੀ ਕੋਈ, ਮਤਲਬ ਕੋਈ ਕਦੀ ਫੰਕਸ਼ਨ, ਮਤਲਬ 10 ਸਾਲਾਂ 'ਚ ਇੱਕ ਵਾਰੀ ਵੀ।
ਠੀਕ ਹੈ। ਹੂੰ ਹੂੰ ਹੂੰ।
ਸਾਡੇ ਟਾਈਮ ਤੇ ਤਾਂ ਨਹੀਂ ਸੀ, ਸਾਡੇ ਤਾਂ ਦੂਜੇ ਜ਼ਿਆਦਾ ਗਾਣੇ ਚੱਲਦੇ ਹੁੰਦੇ ਸੀ ਉਦੋਂ, ਹਿੰਦੀ ਗਾਣੇ ਜ਼ਿਆਦਾ ਚੱਲਦੇ ਹੁੰਦੇ ਸੀ।
ਓਕੇ। ਓਕੇ। ਹੂੰ।
ਪਰ ਫਿਰ ਜਦੋਂ ਇੱਧਰ ਵੀ ਆਏ ਪੰਜਾਬ ਸਾਈਡ, ਜਦੋਂ ਮੈਂ ਚੰਡੀਗੜ੍ਹ ਆਈ, ਉਦੋਂ ਮੌਕਾ ਹੀ ਨਹੀਂ ਮਿਲਿਆ ਮੈਨੂੰ।
ਹੂੰ। ਜੀ। ਓਕੇ।
ਹਾਂਜੀ, ਨਹੀਂ ਤਾਂ ਮੇਰਾ ਬਹੁਤ ਜੀ ਸੀ ਵੀ ਮੈਂ ਸਿੱਖਾਂ, ਕਿਉਂਕਿ ਕਾਲਜ 'ਚ ਮੈਂ ਦੂਜੀ ਜਿੱਦਾਂ ਕੋਈ ਇੰਸਟੀਟਿਊਸ਼ਨ ਨਾਲ ਜੁੜ ਗਏ ਜਾਂ ਇਦਾਂ, ਪਰ ਗਿੱਧੇ ਤੇ ਮੈਂ ਪਰ ਦੇਖਦੀ ਬਹੁਤ ਹੁੰਦੀ ਸੀ।
ਹੂੰ। ਹੂੰ।
ਮੈਂ ਸਾਡੀ ਜਿਹੜੀ ਗਿੱਧੇ ਵਾਲੀਆਂ ਕੁੜੀਆਂ ਹੁੰਦੀਆਂ ਸੀ, ਮੇਰੀ ਫਰੈਂਡਸ ਵੀ ਨੇ ਉਹ ਚੋਂ ਕਈ, ਮਨਵੀਰ ਤੇ ਖੁਸ਼ੀ, ਤੇ ਉਹਨਾਂ ਨੂੰ ਮੈਂ ਦੇਖਿਆ ਬਹੁਤ ਆ ਤੇ ਇੰਨੀਆਂ ਸੋਹਣੀਆਂ ਲੱਗਦੀਆਂ ਸੀ, ਇੰਨਾ ਸੋਹਣਾ ਗਿੱਧਾ, ਮਤਲਬ ਦੇਖ ਕੇ ਚਾਅ ਚੜ ਜਾਂਦਾ ਸੀ ਮੈਨੂੰ।
ਓਕੇ। ਹੂੰ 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 ਹੂੰ। ਓਕੇ। ਹੂੰ। ਜੀ, ਤੇ ਡਰੈਸ ਅਪ ਵੀ ਬਹੁਤ ਸੋਹਣਾ ਹੋਏ ਹੁੰਦੇ ਆ।
ਡਰੈਸ ਅਪ ਇੰਨਾ ਸੋਹਣਾ, ਬੋਲੀਆਂ ਇੰਨੀਆਂ ਵਧੀਆ, ਦ ਐਨਰਜੀ, ਜਿਹੜੀ ਉਹ ਐਨਰਜੀ ਹੁੰਦੀ ਆ ਉਹ ਗਿੱਧੇ ਤੇ ਭੰਗੜੇ ਵਾਲੀ, ਉਹ ਤਾਂ ਡਿਫਰੈਂਟ ਹੀ ਹੁੰਦੀ ਆ।
ਹੂੰ ਹੂੰ। ਜੀ। ਹੂੰ। ਬਿਲਕੁਲ। ਤੇ your school best friend?
ਸੋ ਹਾਂਜੀ। School best friend ਮੇਰੇ ਦੋ ਸਕੂਲ ਰਹੇ ਨੇ, ਇੱਕ ਚ ਕੁਨਿਕਾ ਹੁੰਦੀ ਸੀ ਤੇ ਇੱਧਰ ਬੈਸਟ ਫਰੈਂਡਸ ਮੇਰੇ ਬਹੁਤ ਸਾਰੀਆਂ ਨੇ ਕੁੜੀਆਂ, ਔਰ ਉਹ School best friends ਮੇਰੀਆਂ ਸੇਮ ਹੀ ਰਹੀਆਂ ਨੇ, ਤੇ ਚਾਹੇ ਦੇਵਿਕਾ, ਮਾਲਵਿਕਾ, ਸਨਾ, ਅਨੰਤ, ਇਹ ਹੁਣ ਤੱਕ ਵੀ ਮੇਰੀਆਂ ਫਰੈਂਡਸ ਨੇ, ਇਹ ਸਕੂਲ ਟਾਈਮ ਦੀਆਂ ਨੇ।
Okay. ਹੂੰ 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 ਹੂੰ। ਓਕੇ। ਓਕੇ।
ਹਾਂਜੀ।
ਤੇ ਤੁਹਾਨੂੰ ਸਕੂਲ ਲਾਈਫ ਜ਼ਿਆਦਾ ਵਧੀਆ ਲੱਗਦੀ ਸੀ ਜਾਂ ਕਾਲਜ ਲਾਈਫ?
I think ਨਹੀਂ, ਮੈਨੂੰ ਦੋਨੋਂ ਹੀ ਵਧੀਆ ਲੱਗੀਆਂ। ਮੈਨੂੰ ਉਹ ਸਕੂਲ ਵੀ ਜਦੋਂ ਮੈਂ ਅੰਬਾਲੇ ਪੜ੍ਹਦੀ ਹੁੰਦੀ ਸੀ ਉਹ ਵੀ ਵਧੀਆ ਸੀ 10ਵੀਂ ਤੱਕ, ਤੇ ਫਿਰ 11ਵੀਂ 12ਵੀਂ ਇੱਥੇ ਆ ਕੇ ਕੀਤੀ, ਉਹ ਵੀ ਵਧੀਆ ਸੀ।
ਓਕੇ। ਹੂੰ। ਓਕੇ। ਹੂੰ
ਕਾਲਜ ਦਾ ਆਪਣਾ ਇਹ ਬਹੁਤ ਡਿਫਰੈਂਟ ਲਾਈਫ ਆ, ਲਾਈਫ ਹੀ ਬਹੁਤ ਡਿਫਰੈਂਟ ਸੀ।
ਹੂੰ ਹੂੰ ਹੂੰ
ਪਰ ਮੈਂ ਹੈਰਾਨੀ ਵਾਲੀ ਗੱਲ ਆ ਵੀ ਲੋਕ ਪਹਿਲਾਂ ਸਕੂਲ 'ਚ ਇੰਨੇ ਸੀਰੀਅਸ ਹੁੰਦੇ ਨੇ 12ਵੀਂ ਤੱਕ ਪੂਰੀ ਪੜ੍ਹਾਈ ਨੂੰ, ਤੇ ਕਾਲਜ 'ਚ ਜਾ ਕੇ ਇਦਾਂ ਹੋ ਜਾਂਦੇ।
ਹੂੰ। ਜੀ।
ਮੇਰਾ ਪੁੱਠਾ ਸੀ।
ਹੂੰ। ਅੱਛਾ।
ਮੈਂ ਸਕੂਲ 'ਚ ਤਾਂ ਇਦਾਂ ਸੀ ਚਿਲ ਜਿਹਾ ਬੱਚਾ ਵੀ ਕੋਈ ਗੱਲ ਨਹੀਂ, ਮਾਰਕਸ ਆ ਗਏ ਆ ਗਏ, ਕਿਉਂਕਿ ਮੇਰੇ ਮਦਰ ਨੇ ਕਦੀ ਵੀ ਫੋਰਸ ਨਹੀਂ ਕੀਤਾ ਮਾਰਕਸ ਵਾਸਤੇ, ਜਿਹੜੀ ਗੱਲ ਆਪਾਂ ਹੁਸ਼ਿਆਰ ਸਿੰਘ 'ਚ ਵੀ ਕਰਦੇ ਆ ਵੀ ਮੇਰੀ ਮੰਮੀ ਉਹ ਬਿਲਕੁਲ ਪੇਰੈਂਟ ਨਹੀਂ ਸੀ ਜਿਹੜੇ ਵੀ ਮਾਰਕਸ ਆਉਣੇ ਚਾਹੀਦੇ ਨੇ, 100/100 ਲੈ ਕੇ ਆਓ।
ਹੂੰ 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 ਹੂੰ। ਓਕੇ। ਹੂੰ। ਜੀ। ਹੂੰ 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 ਹੂੰ।
ਨਹੀਂ, ਮੰਮੀ ਕਹਿੰਦੇ ਸੀ ਕੋਈ ਨਾ ਬੇਟਾ, ਤੁਹਾਡਾ ਜਿੱਦਾਂ ਜੀ ਕਰਦਾ ਠੀਕ ਆ, ਬਸ ਪਾਸ ਹੋ ਜਾਂਦੇ ਹੋ ਠੀਕ ਆ, ਓਕੇ।
ਓਕੇ। ਹੂੰ ਹੂੰ। <laughs> ਜੀ।
<laughs> ਮੰਮਾ ਕਹਿੰਦੇ ਇਦਾਂ ਫੋਰਸ ਨਹੀਂ ਕਰਨਾ, ਜਿਸ ਤੁਹਾਡਾ ਇੰਟਰਸਟ ਹੈ, ਜੋ ਤੁਹਾਨੂੰ ਸਬਜੈਕਟ ਵਧੀਆ ਲੱਗਦਾ ਉਸ 'ਚ ਤੁਸੀਂ ਵਧੀਆ ਨੰਬਰ ਲੈ ਕੇ ਆਉਂਦੇ ਹੋ।
ਹੂੰ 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 ਹੂੰ
ਸੋ ਸ਼ੀ ਨੈਵਰ ਐਕਸਪੈਕਟਡ ਵੀ ਮੇਰੇ ਸਾਰੇ ਸਬਜੈਕਟਾਂ ਚੋਂ ਮਤਲਬ 90 80 80 90 ਹੀ ਹੋਣ।
ਹੂੰ। ਓਕੇ। ਹੂੰ ਹੂੰ
ਤਾਂ ਜਿਹੜੇ ਮੈਨੂੰ ਪਸੰਦ ਹੁੰਦੇ ਸੀ ਉਹ 'ਚ ਮੇਰੇ ਵਧੀਆ ਆਉਂਦੇ ਸੀ, ਜਿਹੜੇ ਨਹੀਂ ਹੁੰਦੇ ਸੀ ਜਿੱਦਾਂ ਮੈਥ, ਉਹ 'ਚ ਨਹੀਂ ਆਉਂਦੇ ਸੀ।
ਹੂੰ ਹੂੰ ਹੂੰ। <laughs> ਠੀਕ ਹੈ।
ਤਾਂ ਫਿਰ ਸੌਰੀ, ਮੈਂ ਤਾਂ ਭਟਕ ਜਾਂਦੀ ਹਾਂ ਵਿੱਚ ਵਿੱਚ। ਕੁਐਸਚਨ ਕੀ ਸੀ?
<laughs> ਸਕੂਲ ਲਾਈਫ ਜਾਂ ਕਾਲਜ ਲਾਈਫ?
ਕੁਐਸਚਨ ਕੀ ਸੀ? ਸਕੂਲ ਲਾਈਫ। ਔਰ ਫਿਰ ਸਕੂਲ ਲਾਈਫ ਥੋੜੀ ਜਿਹੀ ਇਦਾਂ ਸੀ, ਪਰ ਕਾਲਜ 'ਚ I was very serious student.
ਹੂੰ। Okay.
ਮੈਂ ਰਜਿਸਟਰ ਰੱਖਣੇ ਕਵਰ ਕਰਕੇ ਲੈ ਕੇ ਜਾ ਕੇ, ਉਹ ਤੇ ਇੱਕ ਇੱਕ ਰਜਿਸਟਰ ਤੇ ਮੈਂ ਸਬਜੈਕਟ ਲਿਖਿਆ ਹੋਣਾ, ਮੈਂ ਫਰਸਟ ਬੈਂਚਰ, ਨੋਟਸ ਬਣਾਉਣੇ, ਨਿਆਣਿਆਂ ਨੂੰ ਐਕਸਟਰਾ ਪੈਨ ਦੇਣੇ।
ਹੂੰ ਹੂੰ ਹੂੰ। ਓਕੇ। ਹੂੰ।
<laughs> ਮੈਂ ਬਹੁਤ ਸੀਰੀਅਸ ਸਟੂਡੈਂਟ ਸੀ।
ਅੱਛਾ। ਓਕੇ।
ਹਾਂਜੀ
ਤੇ ਕੈਨੇਡਾ ਵਿੱਚ ਜਦੋਂ ਤੁਸੀਂ ਇੱਥੇ ਕਾਲਜ ਲਾਈਫ ਦੇਖੀ ਤਾਂ ਇਹ ਪੰਜਾਬ ਨਾਲੋਂ, ਮਤਲਬ ਇੰਡੀਆ ਨਾਲੋਂ ਡਿਫਰੈਂਟ ਲੱਗੀ ਬਿਲਕੁਲ?
ਹਾਂਜੀ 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 ਹਾਂਜੀ, ਡਿਫਰੈਂਟ ਸੀ ਆਬਵੀਅਸਲੀ। ਇੱਥੇ ਮੈਨੂੰ ਲੱਗਦਾ ਇੰਡੀਆ ਦੇਖੋ ਇੰਨੀ ਰਿਸਪੌਂਸਿਬਿਲਿਟੀ ਨਹੀਂ ਸੀ, ਥੋੜਾ ਰਿਲੈਕਸਡ ਮਾਹੌਲ ਸੀ, ਸਿਰਫ ਕਾਲਜ ਜਾਣਾ ਸੀ, ਕੋਈ ਕੰਮ ਨਹੀਂ ਸੀ ਕਰਨਾ ਨਾਲ ਨਾਲ।
ਓਕੇ। ਹੂੰ ਹੂੰ। ਜੀ।
ਇੱਥੇ ਸਭ ਤੋਂ ਮੇਜਰ ਫਰਕ, ਸਭ ਤੋਂ ਵੱਡਾ ਫਰਕ ਤਾਂ ਇਹੀ ਸੀ ਵੀ ਇੱਕ ਤਾਂ ਨਾਲ ਕੰਮ ਕਰਨਾ ਹੁੰਦਾ ਸੀ, ਤਾਂ ਉਹ ਸ਼ਿਫਟਾਂ ਲਾਉਣ ਦੀ ਟੈਨਸ਼ਨ, ਇੱਕ ਕਲਾਸਿਸ ਲਾਉਣੀਆਂ ਹੁੰਦੀਆਂ ਸੀ।
ਹੂੰ ਹੂੰ। ਜੀ।
ਪਰ ਫਿਰ ਵੀ ਮੇਰੀ ਕਾਲਜ ਲਾਈਫ ਵੀ ਇੱਥੇ ਬਹੁਤ ਵਧੀਆ ਸੀ, ਮੇਰੀ ਇੱਥੇ ਦੀਆਂ ਫਰੈਂਡਸ ਵੀ ਬਹੁਤ ਵਧੀਆ ਸੀ।
ਹੂੰ ਹੂੰ। ਓਕੇ।
ਮੋਨਿਕਾ, ਉਹ ਵੀ ਹਜੇ ਤੱਕ ਫਰੈਂਡ ਆ। ਤਾਂ ਮੇਰੀ ਹਰ ਜਿੱਥੇ ਜਿੱਥੇ ਵੀ ਫਰੈਂਡਸ ਬਣੀਆਂ ਨੇ, ਉਹ ਅੱਜ ਤੱਕ ਮੇਰੀਆਂ ਫਰੈਂਡਸ ਨੇ।
ਹੂੰ ਹੂੰ। ਓਕੇ।
ਜੀ
ਤੇ ਹੁਣ ਮੂਵੀ ਦੇ ਬਾਰੇ ਗੱਲ ਕਰਦੇ ਹਾਂ, ਉਹਦੇ ਵਿੱਚ ਸਤਿੰਦਰ ਸਰਤਾਜ ਸਰ ਨੇ ਤੁਹਾਡੇ ਨਾਲ, ਤਾਂ ਉਹਨਾਂ ਬਾਰੇ ਕੁਝ ਗੱਲਾਂ ਦੱਸੋ ਸਤਿੰਦਰ ਸਰ ਬਾਰੇ।
ਜੀ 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 ਜੀ। ਬਈ ਮੈਂ ਪਹਿਲੀ ਵਾਰੀ ਕੰਮ ਕੀਤਾ ਸਰਤਾਜ ਸਰ ਨਾਲ ਤੇ ਬਹੁਤ ਵਧੀਆ ਮੇਰਾ ਐਕਸਪੀਰੀਅੰਸ ਰਿਹਾ ਸਰ ਨਾਲ ਕੰਮ ਕਰਨ ਦਾ।
ਹੂੰ। ਜੀ। ਹੂੰ
ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਫਨੀ ਨੇ।
ਓਕੇ।
ਜਿੱਦਾਂ ਮੈਨੂੰ ਲੱਗਦਾ, ਜਿੰਨਾ ਕੁ ਮੈਂ ਉਹਨਾਂ ਨੂੰ ਨੋਟਿਸ ਕੀਤਾ ਵੀ ਜਿੱਦਾਂ ਦਾ ਇਨਸਾਨ ਉਹਨਾਂ ਦੇ ਸਾਹਮਣੇ ਹੁੰਦਾ, ਉਹ ਆਪਣੇ ਆਪ ਨੂੰ ਵੀ ਉਦਾਂ ਹੀ ਢਾਲ ਲੈਂਦੇ ਨੇ।
ਹੂੰ ਓਕੇ।
ਤਾਂ ਜੇ ਤੁਸੀਂ ਫਨ ਹੋ ਤਾਂ ਸਰ ਵੀ ਫਨ ਹੋ ਜਾਂਦੇ ਨੇ ਨਾਲ। ਸੋ is very nice, ਹਸਾਉਂਦੇ ਵੀ ਨੇ ਤੇ ਇੰਟੈਲੈਕਚੁਅਲ ਬਹੁਤ ਨੇ, ਉਹਨਾਂ ਨੂੰ ਨੌਲੇਜ ਬਹੁਤ ਆ।
ਹੂੰ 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 ਜੀ।
ਤਾਂ ਜਦੋਂ ਗੱਲਾਂ ਕਰਦੇ ਨੇ ਤਾਂ ਬਹੁਤ ਵਧੀਆ ਗੱਲਾਂ ਕਰਦੇ ਨੇ, ਬਹੁਤ ਨੌਲੇਜੇਬਲ ਗੱਲਾਂ ਕਰਦੇ ਨੇ।
ਹੂੰ ਓਕੇ। ਹੂੰ
ਸੋ ਬਹੁਤ ਵਧੀਆ, ਉਹਨਾਂ ਨਾਲ ਐਕਸਪੀਰੀਅੰਸ ਬਹੁਤ ਵਧੀਆ ਸੀ।
ਜੀ। ਤੇ ਸੈੱਟ ਤੇ ਕੋਈ ਫਨੀ ਮੂਮੈਂਟ ਹੋਇਆ? ਮੋਸਟਲੀ ਜਦੋਂ ਸ਼ੂਟਿੰਗ ਹੁੰਦੀ ਹੈ ਤਾਂ ਹਾਸੇ ਤਾਂ ਪੈਂਦੇ ਹੀ ਨੇ, ਤੁਹਾਡੇ ਨਾਲ ਕੋਈ ਇਹੋ ਜਿਹਾ ਮੂਮੈਂਟ ਹੋਇਆ?
ਹਾਂ, ਹਾਸੇ ਪੈਂਦੇ ਨੇ। ਐਕਚੁਅਲੀ ਮੈਂ ਹੀ ਆ ਜਿਹੜੇ ਹਾਸੇ ਪਾਉਂਦੀ ਆ ਜਾ ਕੇ।
ਓਕੇ, ਠੀਕ ਹੈ, ਕਿਆ ਬਾਤ ਹੈ।
ਮੈਂ ਸਰ ਨੂੰ ਬੜਾ ਤੰਗ ਕੀਤਾ ਉਹਨਾਂ ਨਾਲ, ਜਿਹੜਾ ਉਹ ਕਰੀ ਜਾਣੀ ਹੈ, ਜਿਹੜੀ ਕੀ ਆਪਣੀਆਂ ਟ੍ਰਿਕਸ ਟਰੁਕਸ ਕੀ ਹੁੰਦੇ ਨੇ, ਉਹਨਾਂ ਨੂੰ ਤੰਗ ਜਿਹਾ ਕਰੀ ਜਾਣਾ।
ਹੂੰ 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 ਹੂੰ
ਬਟ ਹਾਂ, ਸਰ ਨੂੰ ਹੀ ਜਿੱਦਾਂ ਖਿਝਾਈ ਨਹੀਂ ਜਾਣਾ ਸਰ ਨੂੰ, ਤਾਂ ਖਿਜਾਇਆ ਬਹੁਤ ਸਰ ਨੂੰ।
ਹੂੰ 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 ਤੁਸੀਂ ਵੈਸੇ ਥੋੜੇ ਸ਼ਰਾਰਤੀ ਲੱਗਦੇ ਹੋ।
ਮੈਂ ਥੋੜੀ ਸ਼ਰਾਰਤੀ ਹਾਂ, ਹਾਂਜੀ। ਤੇ ਮੈਂ ਹਰ, ਮੈਨੂੰ ਲੱਗਦਾ ਮੋਸਟਲੀ ਕੋ ਐਕਟਰਸ ਨਾਲ ਮੈਂ ਸ਼ਰਾਰਤ ਹਮੇਸ਼ਾ ਕਰਦੀ ਹਾਂ।
ਠੀਕ ਹੈ। ਹੂੰ ਓਕੇ।
ਜਿਹੜੇ ਪ੍ਰੈਂਕਸ ਹੁੰਦੇ ਨੇ, ਮੈਂ ਪ੍ਰੈਂਕਸ ਬਹੁਤ ਕਰਦੀ ਹਾਂ। ਸੋ ਯਾ।
ਹੂੰ ਹੂੰ ਤੇ ਸਕੂਲ 'ਚ ਵੀ ਕਿਤੇ ਕਰਦੇ ਸੀ ਪ੍ਰੈਂਕਸ ਜਾਂ ਸ਼ਰਾਰਤਾਂ?
ਨਹੀਂ, ਸਕੂਲ ਮੈਨੂੰ ਲੱਗਦਾ ਮੇਰਾ ਸਕੂਲ ਸਾਰਾ ਇੱਥੇ ਪੂਰਾ ਹੋ ਰਿਹਾ, ਇੰਡਸਟਰੀ ਚ ਆ ਕੇ ਮੇਰਾ ਸਕੂਲ ਨਿਕਲ ਰਿਹਾ।
ਓਕੇ, ਠੀਕ ਹੈ। ਇਹਦੇ ਨਾਲ ਹੀ choose any one type question ਵਾਲੇ, ਉਹ ਵੀ ਆਪਾਂ ਜ਼ਰੂਰ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੜੇ ਕਰੈਕਟਰ ਨੇ ਤੁਹਾਨੂੰ ਸਭ ਤੋਂ ਵੱਧ ਇਨਫਲੂਐਂਸ ਕੀਤਾ? ਮੈਂ ਆਪਸ਼ਨਸ ਦਿੰਨੀ ਆ, ਚਾਰ ਆਪਸ਼ਨਸ ਨੇ: ਪੱਕੋ, ਗੁੱਡੀ, ਸਾਵੀ ਜਾਂ ਫਿਰ ਕੀਰਤ।
I think ਪੱਕੋ ਮੇਰੀ ਪਹਿਲੀ ਸੀ, ਤਾਂ ਮੈਨੂੰ ਲੱਗਦਾ ਪੱਕੋ ਹਮੇਸ਼ਾ ਸਪੈਸ਼ਲ ਰਹੂਗੀ ਮੇਰੇ ਲਈ, ਕਿਉਂਕਿ ਜਿਹੜੀ ਪਹਿਲੀ ਚੀਜ਼ ਹੁੰਦੀ ਆ, ਮੈਨੂੰ ਲੱਗਦਾ ਜਿੱਦਾਂ ਹਮੇਸ਼ਾ ਮਾਂ ਕਹਿੰਦੀ ਆ ਵੀ ਪਹਿਲਾ ਨਿਆਣਾ ਥੋੜਾ ਜਿਹਾ, ਤਾਂ ਉਹ ਪੱਕੋ will always be special.
ਹੂੰ ਓਕੇ। ਹੂੰ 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 ਜੀ ਜੀ ਜੀ।
ਪੱਕੋ ਨੇ ਬਹੁਤ ਕੁਝ ਸਿਖਾਇਆ, ਪੱਕੋ ਨੇ ਹੀ ਜੋ ਕੁਝ ਦਿੱਤਾ, ਉਹਦੇ ਕਰਕੇ ਮੈਂ ਅੱਜ ਇੱਥੇ ਬੈਠੀ ਆ।
ਹੂੰ ਓਕੇ।
ਸੋ ਪੱਕੋ ਦਾ ਹਮੇਸ਼ਾ ਸਪੈਸ਼ਲ ਰਹੂਗੀ, ਪਰ ਸਾਰੇ ਕੈਰੈਕਟਰਸ, ਮੈਨੂੰ ਗੁੱਡੀ ਵੀ ਵਧੀਆ ਲੱਗਦੀ ਆ ਤੇ ਮੈਨੂੰ ਸੈਵੀ ਵੀ ਬਹੁਤ ਵਧੀਆ ਲੱਗਦੀ ਆ ਤੇ ਮਿਸ਼ਰੀ ਵੀ।
ਹੂੰ ਸਾਰੇ ਹੀ ਹੁੰਦੇ ਆ। ਹੂੰ ਹੂੰ ਮਿਸ਼ਰੀ ਵੀ ਉਹ ਫੇਵਰੇਟ ਆ ਮੇਰਾ।
ਹਾਂ ਹਾਂਜੀ, thank you. ਤਾਂ ਹੁਣ ਕੀਰਤ ਵੀ, ਸੋ ਸਾਰੇ ਕੈਰੈਕਟਰਸ, ਪਰ ਪੱਕੋ will always be special.
ਜੀ ਜੀ। ਤੇ ਕਿਹੜੀ ਮੂਵੀ ਤੁਹਾਡੀ ਹੁਣ ਤੱਕ ਯਾਦਗਾਰ ਹੈ? ਉਹ ਵੀ ਮੂਵੀਜ਼ ਤਾਂ ਚਲੋ ਸਾਰੀਆਂ ਹੀ ਯਾਦਗਾਰ ਨੇ, ਇੱਕ ਕੋਈ ਆਪਸ਼ਨ ਨਹੀਂ ਉਹਦੇ ਲਈ?
ਹਾਂ, ਨਹੀਂ, ਮੂਵੀਜ਼ ਤਾਂ ਜੀ ਸਾਰੀਆਂ ਯਾਦ ਕਰਨੇ ਉਹਦਾ ਇਹ ਇੱਥੇ ਮਾਂ ਚੂਜ਼ ਨਹੀਂ ਕਰ ਸਕਦੀ ਬੱਚਿਆਂ ਚੋਂ, ਸਾਰੇ ਬੱਚੇ ਸਪੈਸ਼ਲ ਨੇ।
ਠੀਕ ਹੈ। ਤੇ ਕਿਹੜੇ ਆਰਟਿਸਟ ਨਾਲ ਤੁਸੀਂ ਦੁਬਾਰਾ ਕੰਮ ਕਰਨਾ ਚਾਹੋਗੇ? ਮਤਲਬ ਇੱਕ ਹੁੰਦਾ ਕਿ ਹਾਂ, ਮੈਂ ਦੁਬਾਰਾ ਕੰਮ ਕਰਨਾ ਹੀ ਹੈ, ਕਰਨਾ ਹੀ ਕਰਨਾ, ਇਹਨਾਂ ਨਾਲ ਇੱਕ ਵਾਰੀ ਜ਼ਰੂਰ ਮੌਕਾ ਹੋਰ ਮਿਲਣਾ ਚਾਹੀਦਾ।
ਨਹੀਂ, ਮੈਨੂੰ ਲੱਗਦਾ ਸਾਰਿਆਂ ਨਾਲ ਹੀ।
ਸਾਰਿਆਂ ਨਾਲ ਹੀ?
ਹਾਂਜੀ, ਮੈਂ ਜਿੰਨੇ ਆਰਟਿਸਟ ਨਾਲ ਵੀ ਕੀਤਾ, ਮੇਰਾ ਐਕਸਪੀਰੀਅੰਸ ਇੰਨਾ ਵਧੀਆ ਰਿਹਾ ਅੱਜ ਤੱਕ ਇੰਡਸਟਰੀ 'ਚ।
ਹੂੰ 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 ਜੀ।
So I think I like all of them. ਕਾਫੀ ਮਤਲਬ ਇਦਾਂ ਲਿਸਟ 'ਚ ਸਾਰੇ ਹੀ ਵਧੀਆ ਨੇ।
ਓਕੇ। ਹੂੰ ਓਕੇ। ਤੇ ਕੋਈ ਅਜਿਹੇ ਆਰਟਿਸਟ ਜਿਨ੍ਹਾਂ ਨਾਲ ਤੁਸੀਂ ਹਜੇ ਤੱਕ ਕੰਮ ਨਹੀਂ ਕੀਤਾ ਤੇ ਕਰਨਾ ਚਾਹੋ ਫਿਊਚਰ ਦੇ ਵਿੱਚ?
ਨਹੀਂ, ਆਰਟਿਸਟ ਐਜ਼ ਸੱਚ ਮੈਂ ਕਦੀ ਵੀ ਆਰਟਿਸਟ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਮੈਂ ਨਹੀਂ ਸੋਚਦੀ ਕਦੀ ਵੀ।
ਓਕੇ। ਹੂੰ ਹੂੰ ਹੂੰ
ਮੈਨੂੰ ਮੇਰੇ ਵਾਸਤੇ ਸਕ੍ਰਿਪਟ ਹੀ ਆਰਟਿਸਟ ਆ ਮੇਰੀ।
ਓਕੇ।
ਸੋ ਜੇ ਕੋਈ ਵੀ ਇਨਸਾਨ, ਕੋਈ ਵੀ ਆਰਟਿਸਟ ਵਧੀਆ ਸਕ੍ਰਿਪਟ ਲੈ ਕੇ ਆਉਣਗੇ, ਮੈਂ ਉਹਨਾਂ ਨਾਲ ਕੰਮ ਕਰਨ ਨੂੰ ਰੈਡੀ ਹਾਂ, ਬਟ ਸਕ੍ਰਿਪਟ ਵਧੀਆ ਹੋਣੀ ਚਾਹੀਦੀ ਆ।
ਹੂੰ ਜੀ। ਹੂੰ ਓਕੇ।
ਹਾਂਜੀ।
ਤੇ ਸਭ ਤੋਂ ਵੱਧ ਸੈੱਟ ਤੇ ਮਸਤੀ ਕੌਣ ਕਰਦਾ ਆ? ਚਾਰ ਆਪਸ਼ਨਸ ਨੇ: ਸਤਿੰਦਰ ਸਰਤਾਜ ਸਰ, ਹਰੀਸ਼ ਵਰਮਾ, ਐਮੀ ਵਿਰਕ ਜਾਂ ਬਿਨੂ ਢਿੱਲੋਂ ਜੀ।
ਬਿਨੂ ਸਰ।
ਓਕੇ,
Obviously Binu sir, any day. Binu sir ਬਹੁਤ ਫਨੀ ਨੇ, ਉਹ ਵੀ ਬਹੁਤ ਸ਼ਰਾਰਤੀ ਨੇ।
ਹੂੰ ਹੂੰ
ਤਾਂ ਮੈਂ ਜਿੰਨਾ ਕੁ ਨੋਟਿਸ ਕੀਤਾ, ਕਿਉਂਕਿ ਸਰ ਨਾਲ ਮੈਨੂੰ ਇੰਨਾ ਜ਼ਿਆਦਾ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ, ਆਪਾਂ ਸਿਰਫ ਇੱਕ ਹੀ ਵਾਰੀ ਕੰਮ ਕੀਤਾ, ਤਾਂ ਪਰ ਬੀਨੂ ਸਰ ਬਹੁਤ ਸ਼ਰਾਰਤੀ ਨੇ।
ਜੀ। ਹੂੰ ਹੂੰ ਜੀ। ਮਤਲਬ ਕਿ ਉਹ ਜਿੱਦਾਂ ਦੇ ਰੀਅਲ ਲਾਈਫ 'ਚ ਉਵੇਂ ਮੂਵੀਜ਼ 'ਚ ਹੁੰਦੇ ਆ, ਫਨੀ ਕੈਰੈਕਟਰ।
ਉਵੇਂ ਨੇ, ਹਾਂਜੀ, ਫਨੀ ਬਹੁਤ ਨੇ, ਜੋਕਸ ਬਹੁਤ ਕ੍ਰੈਕ ਕਰਦੇ ਰਹਿੰਦੇ ਨੇ।
ਓਕੇ ਓਕੇ ਜੀ।
ਹਾਂਜੀ।
ਤੇ ਫੀਮੇਲ ਐਕਟਰੈਸ ਵਿੱਚੋਂ ਸਭ ਤੋਂ ਵੱਧ ਇਨਸਪਾਇਰਿੰਗ ਕੌਣ ਲੱਗਦਾ? ਨੀਰੂ ਬਾਜਵਾ ਮੈਮ, ਸਰਗੁਣ ਮਹਿਤਾ, ਸੋਨਮ ਬਾਜਵਾ, ਨਿਮਰਤ ਖਹਿਰਾ?
Neeru ma'am, I think always Neeru ma'am, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਹਰ ਇੰਟਰਵਿਊ 'ਚ ਕਿ ਨੀਰੂ ਮੈਮ ਨੇ ਜਿਨ੍ਹਾਂ ਨੇ ਸਾਡੇ ਲਈ ਰਾਹ ਬਣਾਇਆ ਤੇ ਉਹਨਾਂ ਨੇ ਉਹ ਔਖੇ ਵੇਲੇ ਦੇਖਿਆ ਜੋ ਸ਼ਾਇਦ ਆਪਾਂ ਨਹੀਂ ਦੇਖੇ, ਉਹਨਾਂ ਕਰਕੇ ਉਹਨਾਂ ਨੇ ਉਹ ਪੇਵ ਕਰਤਾ ਵੇ ਜਿਹਤੇ ਆਪਾਂ ਹੁਣ ਤੁਰ ਰਹੇ ਹਾਂ।
Neeru ma'am. ਹੂੰ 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 ਜੀ। ਹੂੰ
So Neeru ma'am will always be an inspiration, always.
ਹੂੰ ਜੀ, ਬਿਲਕੁਲ। ਤੇ ਨਾਲੇ ਮੈਮ, ਜੇਕਰ ਤੁਹਾਨੂੰ ਮੈਂ ਕੋਈ ਕਰੈਕਟਰ ਦਵਾਂ, ਲਾਈਕ ਟੀਚਰ ਪਲੇ ਕਰਨ ਦਾ, ਤੁਸੀਂ ਕਰੋਗੇ ਹੁਣੇ?
ਜੀ ਜੀ, ਹਾਂਜੀ, ਬਿਲਕੁਲ, ਦੱਸੋ ਜੀ।
ਠੀਕ ਹੈ। ਸਟ੍ਰਿਕਟ ਟੀਚਰ, ਬੱਚਿਆਂ ਨੂੰ ਡਾਂਟਣਾ ਆ, ਬੱਚੇ ਸ਼ਰਾਰਤੀ ਨੇ।
ਸਟ੍ਰਿਕਟ ਟੀਚਰ ਪੰਜਾਬੀ ਚ, ਹਿੰਦੀ ਚ, ਇੰਗਲਿਸ਼ ਚ, ਕਿੱਦਾਂ?
ਪੰਜਾਬੀ।
ਪੰਜਾਬੀ ਚ।
ਬਿਲਕੁਲ।
ਬੱਚੋ, ਕੀ ਕਰ ਰਹੇ ਹੋ ਇਹ? ਚੁੱਪ ਕਰਕੇ ਬੈਠੇ ਰਹੋ। ਨਹੀਂ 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 ਨਹੀਂ, ਹਿੱਲਣਾ, ਸਾਹ ਲੈਣ ਨੂੰ ਕਿਹਨੇ ਕਿਹਾ? ਚੁੱਪ ਚੁੱਪ।
ਵਾਹ, ਕੀ ਬਾਤ ਹੈ, ਪੂਰਾ ਸਟ੍ਰਿਕਟ ਮੂਡ। ਤੇ ਜੇ ਪਿਆਰ ਨਾਲ ਬੱਚਿਆਂ ਨੂੰ ਸਮਝਾਉਣਾ ਹੋਵੇ?
ਬੱਚੇ ਬਹਿ ਜਾਓ, ਕੋਈ ਨਾ ਕੋਈ ਨਾ ਪੁੱਤ, it's okay, ਫਿਰ ਕੀ ਹੋ ਗਿਆ? ਨਹੀਂ ਨਹੀਂ, ਲੜੀਦਾ ਨਹੀਂ ਪੁੱਤ, ਲੜੀਦਾ ਨਹੀਂ, ਨਹੀਂ ਨਹੀਂ ਨਹੀਂ, ਕੋਈ ਨਾ, ਬਹਿ ਜਾਓ ਬਹਿ ਜਾਓ ਬਹਿ ਜਾਓ। ਹਾਂਜੀ, ਕੋਈ ਨਾ, ਨਹੀਂ ਮੈਂ ਆਉਣੀ ਹਾਂ ਤੁਹਾਡੇ ਕੋਲੇ, ਬਹਿ ਜਾਓ, ਮੈਂ ਦੇਖਦੀ ਹਾਂ। ਓਕੇ।
ਅਏ, ਕਿੰਨੇ ਪਿਆਰ ਨਾਲ ਸਮਝਾ ਰਹੇ ਹੋ।
ਹੁੰਦੇ ਨੇ ਨਾ ਕਈ ਟੀਚਰਸ ਇਹੋ ਜਿਹੇ।
ਬਿਲਕੁਲ ਬਿਲਕੁਲ। ਤੁਹਾਡੇ ਸਕੂਲ ਦੇ ਵਿੱਚ ਟੀਚਰਸ ਕਿਵੇਂ ਦੇ ਹੁੰਦੇ ਸੀਗੇ, ਲਾਈਕ ਸਟ੍ਰਿਕਟ ਸੀਗੇ ਜਾਂ ਪਿਆਰ ਨਾਲ ਸਮਝਾਉਣ ਵਾਲੇ?
ਨਹੀਂ, ਮਿਕਸ ਹੀ ਸੀ। ਮੈਨੂੰ ਲੱਗਦਾ ਹਰ ਸਕੂਲ 'ਚ ਮਿਕਸ ਜਿਹੇ ਹੀ ਹੁੰਦੇ ਨੇ, ਕੋਈ ਬਹੁਤ ਜ਼ਿਆਦਾ ਪਿਆਰੇ ਵੀ ਹੁੰਦੇ ਨੇ, ਕੋਈ ਮੀਡੀਅਮ ਜਿਹੇ ਹੁੰਦੇ ਨੇ ਕਿ ਨਾ ਪਿਆਰੇ ਨਾ ਮਾੜੇ, ਚੰਗੇ ਠੀਕ, ਔਰ ਕਈ ਥੋੜੇ ਬਹੁਤ ਸਟ੍ਰਿਕਟ ਹੁੰਦੇ ਨੇ।
ਮਿਕਸ ਸੀਗੇ। ਹੂੰ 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 ਜੀ।
ਪਰ ਮੇਰੇ ਸਕੂਲ 'ਚ ਵਧੀਆ ਸੀ ਟੀਚਰਸ ਮੇਰੇ, ਜਿਹੜਾ ਮੈਨੂੰ ਲੱਗਦਾ ਨਰਸਰੀ ਤੋਂ 10ਵੀਂ ਤੱਕ ਸਕੂਲ ਸੀ, ਉਹ 'ਚ ਤਾਂ ਥੋੜੇ ਬਹੁਤ ਸਟ੍ਰਿਕਟ ਸੀ ਟੀਚਰਸ, ਤੇ ਜਿਹੜੇ 11ਵੀਂ 12ਵੀਂ ਵਾਲਾ ਸੀ ਉਹ 'ਚ ਬਹੁਤ ਪਿਆਰੇ ਸੀ ਟੀਚਰਸ।
ਹੂੰ ਓਕੇ। ਹੂੰ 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 ਜੀ। ਹੂੰ ਓਕੇ।
ਹਾਂਜੀ
ਤਾਂ ਮੈਮ, ਜਿਵੇਂ ਕੈਨੇਡਾ ਦੇ ਵਿੱਚ ਤੁਸੀਂ ਵੀ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ ਆਏ ਸੀ ਕੁਝ ਸਾਲ ਪਹਿਲਾਂ, ਤੇ ਅੱਜ ਦੇ ਵੀ ਸਿਨੈਰੀਓ ਤੁਸੀਂ ਦੇਖ ਰਹੇ ਹੋ ਨਾ ਕਿਵੇਂ ਇੰਟਰਨੈਸ਼ਨਲ ਸਟੂਡੈਂਟਸ ਕਾਫੀ ਆਏ ਨੇ, ਤਾਂ ਉਹਨਾਂ ਨੂੰ ਮੋਟੀਵੇਟ ਕਰਨ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਜੀ ਜੀ, ਦੇਖੋ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਕਦੀ ਵੀ ਇਨਸਾਨ ਨੂੰ। ਜੋ ਵੀ ਰੱਬ ਕਰੂਗਾ ਚੰਗੇ ਵਾਸਤੇ ਕਰੂਗਾ, ਤੇ ਤੁਸੀਂ ਹੌਸਲਾ ਜਮਾ ਨਹੀਂ ਹਾਰਨਾ। ਇਹ ਹਮੇਸ਼ਾ ਯਾਦ ਰੱਖਣਾ ਵੀ ਜੇ ਇੱਕ ਰਾਹ ਬੰਦ ਹੁੰਦਾ, ਉਹਦੀ ਜਗ੍ਹਾ 100 ਰੱਬ ਖੋਲਦਾ ਤੁਹਾਡੇ ਵਾਸਤੇ। ਸੋ ਮੇਰਾ ਸਭ ਤੋਂ ਵੱਡਾ ਮਤਲਬ ਹਮੇਸ਼ਾ ਹੀ ਕਿਸੇ ਨੂੰ ਵੀ ਜੇ ਕੋਈ ਵੀ ਪੁੱਛਦਾ, ਮੈਂ ਹਮੇਸ਼ਾ ਕਹਿੰਦੀ ਹਾਂ ਵੀ ਪੇਸ਼ੈਂਸ ਰੱਖੋ ਔਰ ਹਿੰਮਤ ਨਾ ਹਾਰੋ।
ਹੂੰ ਹੂੰ ਹੂੰ
ਵੀ ਕਦੀ ਵੀ ਇਹ ਤਾਂ ਸੋਚਣਾ ਹੀ ਨਹੀਂ ਕਿ ਇਹੀ ਬਸ ਲਾਸਟ ਹੀ ਰਾਹ, ਵੀ ਇਹ ਤੋਂ ਬਾਅਦ ਤਾਂ ਜ਼ਿੰਦਗੀ ਖਤਮ ਆ, ਦੁਨੀਆ ਖਤਮ ਆ।
ਹੂੰ ਹੂੰ
ਨਹੀਂ, ਕੁਛ ਨਾ ਕੁਛ ਰੱਬ ਨੇ ਜਿੰਨੇ ਤੁਹਾਨੂੰ ਇੱਥੇ ਤੱਕ ਪਹੁੰਚਾਇਆ ਤਾਂ ਉਹ ਕਰਨਾ ਹੀ ਹੈ।
ਹੂੰ
ਜਿੱਦਾਂ ਕਹਿੰਦੇ ਵੀ ਦਾਣੇ ਹੋਊਗਾ, ਸਾਰਾ ਕੁਛ ਹੋ ਜਾਊਗਾ, ਜਾਂ ਉਹ ਵੀ ਹੋ ਜਾਊਗਾ, ਤੇ ਜਿਹੜਾ ਦਾਣੇ ਦਿੰਦਾ ਉਹ ਰੋਟੀ ਵੀ ਦਊਗਾ।
ਜੀ ਜੀ ਜੀ। ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਮ। ਜੀ। ਬਿਲਕੁਲ ਬਿਲਕੁਲ ਜੀ। ਤੇ ਨਾਲ ਹੀ ਜਿਵੇਂ ਮੂਵੀ ਦੀਆਂ ਕੁਝ ਹੋਰ ਗੱਲਾਂ ਜ਼ਰੂਰ ਜਾਨਣਾ ਚਾਹਾਂਗੇ, ਜਿਵੇਂ ਮੂਵੀ ਪ੍ਰੈਕਟੀਕਲ ਲਾਈਫ ਤੇ ਕਿ ਪ੍ਰੈਕਟੀਕਲ ਬੱਚਿਆਂ ਨੂੰ ਹੋਣਾ ਚਾਹੀਦਾ ਆ, ਤਾਂ ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ ਟੀਚਰਸ ਦਾ ਵੀ ਰੋਲ ਹੁੰਦਾ ਪ੍ਰੈਕਟੀਕਲ ਸਿਖਾਉਣਾ, ਜਾਂ ਫਿਰ ਕਈ ਟੀਚਰਸ ਰੱਟੇ ਵੀ ਮਰਵਾਉਣ ਦੇ ਵਿੱਚ ਕਹਿੰਦੇ ਹੁੰਦੇ ਆ ਕਿ ਰੱਟਾ ਮਾਰੋ, ਤੁਹਾਨੂੰ ਐਜ਼ it is ਲਿਖਣਾ ਤੁਸੀਂ, ਤਾਂ ਤੁਹਾਨੂੰ ਕੀ ਲੱਗਦਾ ਕਿ ਪ੍ਰੈਕਟੀਕਲ ਵਰਕ ਕਰਨ ਦੇ ਵਿੱਚ ਟੀਚਰਸ ਦੀ ਵੀ ਸਹਾਇਤਾ ਹੁੰਦੀ ਹੈ?
ਜੀ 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 ਜੀ, ਮੈਨੂੰ ਲੱਗਦਾ ਇਹ ਮੇਰਾ ਮੂਵੀ 'ਚ ਵੀ ਬਹੁਤ ਵਧੀਆ ਇੱਕ ਲਾਈਨ ਆ ਜਿੱਥੇ ਬੋਲਿਆ ਗਿਆ ਕਿ ਟੀਚਰ ਪਲੱਸ ਪੇਰੈਂਟਸ ਦੋਨਾਂ ਦੀ ਰਿਸਪੌਂਸਿਬਿਲਿਟੀ ਹੁੰਦੀ ਆ ਆਪਣੇ ਬੱਚੇ 'ਚ ਇਹ ਲੱਭਣ ਦੀ ਵੀ ਉਹਦੀ ਕੀ ਖਾਸੀਅਤ ਆ, ਕੀ ਉਹਨੂੰ ਕਲਾ ਰੱਬ ਨੇ ਨਵਾਜ਼ ਕੇ ਭੇਜਿਆ, ਕਿਉਂਕਿ ਰੱਬ ਹਮੇਸ਼ਾ ਕਿਸੇ ਨਾ ਕਿਸੇ ਟੈਲੈਂਟ ਨਾਲ ਬੱਚੇ ਨੂੰ ਬਲੈਸ ਕਰਕੇ ਭੇਜਦੇ ਨੇ।
ਹੂੰ ਹੂੰ ਜੀ। ਹੂੰ
ਤੇ ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਨੰਬਰਾਂ 'ਚ ਹੀ ਦਿਸੇ।
ਹੂੰ
ਉਹ ਕੋਈ ਬੱਚਾ ਪੇਂਟਿੰਗ 'ਚ ਹੋ ਸਕਦਾ, ਸਿੰਗਿੰਗ 'ਚ ਹੋ ਸਕਦਾ, ਆਰਟ 'ਚ ਹੋ ਸਕਦਾ, ਕਿਸੇ ਵੀ ਫੀਲਡ 'ਚ ਉਹ ਬੱਚਾ ਜਾ ਸਕਦਾ।
ਹੂੰ ਜੀ। ਹੂੰ ਹੂੰ ਹੂੰ
ਤਾਂ ਪੇਰੈਂਟਸ ਪਲੱਸ ਟੀਚਰਸ ਦੀ ਰਿਸਪੌਂਸਿਬਿਲਿਟੀ ਹੁੰਦੀ ਆ ਕਿ ਉਹ ਲੱਭਣਾ, ਉਹ ਤਰਾਸ਼ਣਾ, ਨਾ ਕਿ ਸਿਰਫ ਇਹ ਫੋਕਸ ਕਰਨਾ ਵੀ ਬਸ ਤੁਸੀਂ 10 ਤੋਂ 10 ਲੈ ਕੇ ਆਓ, ਵੀ A+ ਲੈ ਕੇ ਆਓ, 100/100 ਲੈ ਕੇ ਆਓ।
ਹੂੰ ਜੀ। ਹੂੰ ਹੂੰ
ਤਾਂ 100/100 ਹਰ ਜਗ੍ਹਾ ਲਾਈਫ 'ਚ ਨਹੀਂ ਕੰਮ ਆਉਂਦੇ।
ਹੂੰ
ਆਪਾਂ ਜੇ ਅੱਜ ਵੀ ਯਾਦ ਕਰਕੇ ਦੇਖ ਲਈਏ, ਕਿੰਨੀਆਂ ਕੁ ਚੀਜ਼ਾਂ ਨੇ ਜਿਹੜੀਆਂ ਸਾਨੂੰ ਐਕਚੁਅਲੀ ਪ੍ਰੈਕਟੀਕਲੀ ਅੱਜ ਤੱਕ ਕੰਮ ਆਈਆਂ ਨੇ।
ਹੂੰ ਜੀ, ਬਿਲਕੁਲ ਬਿਲਕੁਲ।
ਯਾ
ਉਹ ਇੱਕ ਰੀਲ ਨਹੀਂ ਵਾਇਰਲ ਹੁੰਦੀ ਕਿ ਮੈਥਸ ਦੇ ਵਿੱਚ ਸਾਈਨ ਕੋਸ ਥੀਟਾ ਪੜਾਉਂਦੇ ਸੀ, ਉਹ ਕਿੱਥੇ ਕੰਮ ਆ ਰਿਹਾ?
ਠੀਕ ਆ, ਉਹ ਕਿੱਥੇ ਕੰਮ ਆ ਰਿਹਾ। ਹਾਂਜੀ, ਨਹੀਂ ਮਤਲਬ ਜਿੰਨੇ ਉਹ ਫੀਲਡ 'ਚ ਜਾਣਾ, ਚਲੋ ਜਿੰਨੇ ਥੋੜੀ ਜਿਹੀ ਇੰਜੀਨੀਅਰਿੰਗ ਕਰਨੀ ਹੈ ਕਰਨਾ, ਉਹ ਜਿੰਨੇ ਸਪੈਸ਼ਲਿਟੀ ਕਰਨੀ ਆ ਠੀਕ ਆ, ਪਰ ਹਰ ਇਨਸਾਨ ਦੇ, ਹਰ ਬੱਚੇ ਦੇ ਕੰਮ ਆਉਣ ਵਾਲੀ ਚੀਜ਼ ਨਹੀਂ ਹੈ।
ਹੂੰ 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 ਜੀ। ਹੂੰ ਜੀ। ਤੇ ਮੂਵੀ ਦਾ ਜਦੋਂ ਟਾਈਟਲ ਦੇਖਿਆ ਸੀ ਹੋਸ਼ਿਆਰ ਸਿੰਘ, ਉਹਦੇ ਨਾਲ ਲਿਖਿਆ ਸੀ ਆਪਣਾ ਅਰਸਤੂ ਬ੍ਰੈਕਟ ਦੇ ਵਿੱਚ।
ਜੀ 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 ਜੀ
ਆਪਾਂ ਪਹਿਲਾਂ ਵੀ ਡਿਸਕਸ ਕੀਤੀ ਸੀ ਇਹ ਗੱਲ, ਪਰ ਕੁਝ ਸਰੋਤੇ ਜਿਹੜੇ ਨਵੇਂ ਨੇ ਤਾਂ ਇੱਕ ਵਾਰੀ ਜ਼ਰੂਰ ਦੱਸੋ ਆਪਣਾ ਅਰਸਤੂ ਕਿਉਂ ਲਿਖਿਆ?
ਜੀ। ਉਹ ਛੋਟੀ ਜਿਹੀ ਇੰਟਰਸਟਿੰਗ ਇਨਸੀਡੈਂਟ ਆ ਉਹ ਨਿੱਕਾ ਜਿਹਾ ਵੀ ਜਦੋਂ ਪਹਿਲਾਂ ਇਹ ਮੂਵੀ ਮੈਂ ਸਾਈਨ ਕੀਤੀ ਸੀ, ਜਦੋਂ ਮੇਰੇ ਕੋਲ ਸਕ੍ਰਿਪਟ ਆਈ ਸੀ, ਇਹਦਾ ਨਾਂ ਆਪਣਾ ਅਰਸਤੂ ਸੀ।
ਹੂੰ ਹੂੰ
ਫਿਰ ਸਾਡੇ ਮੇਕਰਸ ਨੂੰ ਲੱਗਿਆ ਵੀ ਨਹੀਂ, ਇਹ ਜ਼ਿਆਦਾ ਵਰਸਟਾਈਲ ਸ਼ਾਇਦ ਨਾਮ ਨਾ ਹੋਵੇ, ਤਾਂ ਉਹਨਾਂ ਨੇ ਚੇਂਜ ਕਰਕੇ ਹੁਸ਼ਿਆਰ ਸਿੰਘ ਰੱਖਣ ਦਾ ਉਹ ਕੀਤਾ, ਫੈਸਲਾ ਲਿਆ।
ਜੀ। ਹੂੰ
ਤੇ ਸਰਤਾਜ ਸਰ ਤੇ ਮੈਨੂੰ ਅੱਜ ਵੀ ਆਪਣਾ ਅਰਸਤੂ ਪਸੰਦ ਆ, ਪਰ ਵੀ ਆਲਸੋ ਅੰਡਰਸਟੈਂਡ ਉਹਨਾਂ ਦਾ ਪੁਆਇੰਟ ਆਫ View ਆਪਣੀ ਜਗ੍ਹਾ ਬਿਲਕੁਲ ਸਹੀ ਨੇ, ਕਿਉਂਕਿ ਹੁਸ਼ਿਆਰ ਸਿੰਘ ਥੋੜਾ ਜ਼ਿਆਦਾ ਕਨੈਕਟ ਕਰਦਾ, ਈਜ਼ੀਲੀ ਸਮਝ ਆਉਂਦਾ।
ਹੂੰ ਜੀ। ਹੂੰ
ਆਪਣਾ ਅਰਸਤੂ ਕਦੀ ਕਦੀ ਇੱਕ ਕੁਐਸਚਨ ਮਾਰਕ ਛੱਡ ਕੇ ਜਾ ਸਕਦਾ ਵੀ ਇਹਦਾ ਮਤਲਬ ਕੀ ਆ।
ਜੀ। ਹੂੰ
So we are totally with our makers, ਉਹਨਾਂ ਦਾ ਡਿਸੀਜਨ ਸਹੀ ਆ ਵੀ ਹੁਸ਼ਿਆਰ ਸਿੰਘ।
ਜੀ। ਬਹੁਤ ਸੋਹਣਾ ਨਾਮ ਹੈ ਹੁਸ਼ਿਆਰ ਸਿੰਘ।
ਹਾਂਜੀ, thank you.
Satinder sir ਹੁਸ਼ਿਆਰ ਸੀਗੇ ਸਕੂਲ ਲਾਈਫ ਦੇ ਵਿੱਚ, ਤੁਹਾਨੂੰ ਪਤਾ ਉਹਨਾਂ ਬਾਰੇ?
ਮੈਨੂੰ ਤਾਂ ਜੋ ਸਰ ਦਾ ਹਾਲ ਆ ਉਹ ਹੋਣਗੇ।
Okay.
He is very bright, ਇੰਨੀ ਨੌਲੇਜ ਆ ਉਹਨਾਂ ਨੂੰ ਔਰ ਇੰਨਾ ਵਧੀਆ ਲਿਖਦੇ ਨੇ। ਤੁਸੀਂ ਲਿਖਤ ਤੋਂ ਹੀ ਹਿਸਾਬ ਲਾ ਸਕਦੇ ਹੋ ਸਰ ਦੇ ਲਿਰਿਕਸ ਕਿੰਨੇ ਸੋਹਣੇ ਹੁੰਦੇ ਨੇ, ਕਿ ਬਾਕਮਾਲ ਲਿਖਦੇ ਨੇ।
ਹੂੰ ਜੀ।
ਮੈਨੂੰ ਨਹੀਂ ਲੱਗਦਾ ਇੰਡਸਟਰੀ 'ਚ ਕੋਈ ਉਹਨਾਂ ਵਰਗਾ ਵੀ ਲਿਖ ਸਕਦਾ, ਜਿਹੋ ਜੀ ਸੋਚ ਨਾਲ ਉਹ ਲਿਖਦੇ ਨੇ, ਜਿਹੋ ਜਿਹੇ ਵਰਡਸ ਉਹ ਯੂਜ਼ ਕਰਦੇ ਨੇ, ਉਹਨਾਂ ਦੀ ਵੋਕੈਬਲਰੀ ਇੰਨੀ ਵਧੀਆ।
ਹੂੰ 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 ਜੀ। ਹੂੰ
ਸੋ ਮੈਨੂੰ ਤਾਂ ਲੱਗਦਾ ਸਰ ਬਹੁਤ ਇੰਟੈਲੀਜੈਂਟ ਉਹ ਹੋਣਗੇ 100/100।
100/100 ਵਾਲੇ।
ਹਾਂਜੀ,
ਠੀਕ ਹੈ। ਤੇ ਤੁਸੀਂ ਕਿੰਨੇ ਵਾਲੇ ਸੀਗੇ?
ਮੈਂ ਤਾਂ
ਠੀਕ ਠੀਕ।
ਸੋ ਮੇਰਾ ਉਹੀ ਆ ਵੀ 10ਵੀਂ ਤੱਕ ਮੈਂ ਤੁਹਾਨੂੰ ਕਿਹਾ ਨਾ ਵੀ ਮੈਂ ਸੀਰੀਅਸਲੀ ਨਹੀਂ ਲਿਆ, ਪਰ ਜਦੋਂ ਮੈਨੂੰ ਇਹ ਮੌਕਾ ਮਿਲ ਗਿਆ ਵੀ ਮੈਂ ਆਪਣੇ ਪਸੰਦ ਦੇ ਸਬਜੈਕਟ ਚੂਜ਼ ਕਰ ਸਕਦੀ ਹਾਂ 10ਵੀਂ ਤੋਂ ਬਾਅਦ, ਤਾਂ ਮੈਂ 11ਵੀਂ 12ਵੀਂ ਕਾਲਜ ਉਦੋਂ ਬਹੁਤ ਇੰਟੈਲੀਜੈਂਟ ਸੀ ਮੈਂ।
ਹਾਂ ਹਾਂ ਹਾਂ। ਜੀ ਜੀ ਜੀ। ਹੂੰ ਹੂੰ ਜੀ। ਹੂੰ ਬਹੁਤ ਵਧੀਆ।
ਤਾਂ ਇੱਕ ਮੈਂ ਮਤਲਬ 50 60s ਵਾਲਾ ਬੱਚਾ ਸਿੱਧਾ 80s 90s ਤੇ ਚਲਾ ਗਿਆ ਬਾਅਦ ਚੋਂ।
ਓ ਕਿਆ ਬਾਤ ਹੈ। ਤੇ ਮੰਮਾ ਬਹੁਤ ਖੁਸ਼ ਹੋਏ ਹੋਣੇ ਫਿਰ ਉਦੋਂ?
ਮੰਮਾ, ਮੈਂ ਤੁਹਾਨੂੰ ਕਹਿਣਾ, ਮੰਮਾ ਤਾਂ ਖੁਸ਼ੀ ਖੁਸ਼ ਨੇ।
ਓਕੇ।
ਮੰਮਾ ਕਹਿੰਦੇ ਕੋਈ ਨਾ ਬੱਚਾ, ਇਹ ਵੀ ਵਧੀਆ, ਉਹ ਵੀ ਵਧੀਆ।
ਠੀਕ ਹੈ। ਤੇ ਇਸ ਸਾਲ ਦੀ 2025 ਦੀ ਜਿਵੇਂ ਸ਼ੁਰੂਆਤ ਹੋਈ ਹੈ ਤੇ ਪਹਿਲੀ ਮੂਵੀ ਤੁਸੀਂ ਲੈ ਕੇ ਆ ਰਹੇ ਹੋ ਪੰਜਾਬੀ ਇੰਡਸਟਰੀ ਦੀ, ਤਾਂ ਇਸ ਸਾਲ ਦੇ ਵਿੱਚ ਹੋਰ ਵੀ ਤੁਹਾਡੇ ਪ੍ਰੋਜੈਕਟਸ ਦੇਖਣ ਨੂੰ ਮਿਲਣਗੇ?
ਜੀ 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 ਜੀ। ਹਾਂਜੀ, ਕਾਫੀ ਪ੍ਰੋਜੈਕਟਸ ਲਾਈਨਡ ਅਪ ਨੇ।
ਓਕੇ।
ਤਿੰਨ ਚਾਰ ਹਜੇ ਸ਼ੂਟਸ ਨੇ ਲਾਈਨਡ ਅਪ। ਉਸ ਤੋਂ ਪਹਿਲਾਂ ਆਪਾਂ ਪਿਛਲੇ ਸਾਲ ਇੱਕ ਬੇਬੇ ਕੀਤੀ ਸੀ, ਬਹੁਤ ਸੋਹਣੀ ਮੂਵੀ ਜਿੰਮੀ ਸਰ ਨਾਲ। ਮੈਂ ਦੁਬਾਰਾ ਦਾਣਾ ਪਾਣੀ ਤੋਂ ਬਾਅਦ ਆਪਾਂ ਬੇਬੇ ਚ ਆ ਰਹੇ ਆ, ਤਾਂ ਉਹਦੀ ਮੈਨੂੰ ਬਹੁਤ ਉਡੀਕ ਆ। ਤੇ ਦੋ ਮੂਵੀਜ਼ ਆਲਰੇਡੀ ਸ਼ੂਟ ਹੋ ਕੇ ਰੈਡੀ ਪਈਆਂ ਨੇ, ਐਕਚੁਅਲੀ ਤਿੰਨ, ਸੋ <laughs> ਤਿੰਨ ਉਹ ਵਾਲੀਆਂ ਪਈਆਂ ਨੇ। ਇੱਕ ਹੁਸ਼ਿਆਰ ਸਿੰਘ ਤਾਂ ਚਲੋ ਆ ਜਾਣੀ ਆ ਹੁਣ, ਤੇ ਬਾਕੀ ਤਿੰਨ ਚਾਰ ਹੋਰ ਪਾਈਪਲਾਈਨ 'ਚ ਨੇ, ਸੋ ਕਰਦੇ ਰਹਾਂਗੇ ਐਂਡ ਹੁਣ ਰੈਗੂਲਰਲੀ ਤੁਹਾਨੂੰ ਮੈਂ ਦਿਸਦੀ ਰਹੂੰਗੀ।
ਬਿਲਕੁਲ, ਮੈਂ ਵੀ ਤੁਹਾਨੂੰ ਇਹ ਪੁੱਛਣ ਲੱਗੀ ਸੀ, ਪਿੱਛੇ ਜੇ ਥੋੜਾ ਤੁਸੀਂ ਗਾਇਬ ਹੋ ਗਏ ਸੀਗੇ, ਮੂਵੀਜ਼ 'ਚ ਨਹੀਂ ਦਿਖ ਰਹੇ ਸੀਗੇ।
ਉਹ ਗੁਰਜੀਤ, ਉਹ ਕੌਨਸ਼ੀਅਸਲੀ ਕਰਦੀ ਆ ਮੈਂ, ਕਿਉਂਕਿ ਜਦੋਂ ਤੱਕ ਮੈਨੂੰ ਸਕ੍ਰਿਪਟ ਪਸੰਦ ਨਾ ਆਵੇ, ਉਦੋਂ ਤੱਕ ਮੇਰੇ ਤੋਂ ਨਹੀਂ ਹੁੰਦਾ ਕੰਮ। ਤਾਂ ਮੈਂ ਚਾਹੇ ਘਰ ਬਹਿ ਕੇ ਆਪਣਾ ਆਰਾਮ ਨਾਲ ਮੈਂ I read books, ਮੈਂ ਹੋਰ ਇੰਟਰਨੈਸ਼ਨਲ ਸਿਨੇਮਾ ਦੇਖਦੀ ਆ, ਰਿਲੈਕਸ ਕਰਦੀ ਆ, ਰਿਸਰਚ ਕਰਦੀ ਆ ਅੱਗੇ ਕੀ ਕਰਨਾ ਲਾਈਫ 'ਚ, ਹਨਾ, ਵੀ ਕਿੱਦਾਂ ਦੇ ਚੀਜ਼ਾਂ ਤੇ ਕੰਮ ਕਰਨਾ, ਐਵਰੀਥਿੰਗ। ਉਹ ਮੈਨੂੰ ਆਪਣਾ ਉਹ ਟਾਈਮ ਵੀ ਵਧੀਆ ਲੱਗਦਾ, ਪਰ ਜੇ ਮੇਰੇ ਮਨ ਨੂੰ ਕੋਈ ਚੀਜ਼ ਨਹੀਂ ਜੱਚਦੀ ਤਾਂ ਮੈਂ ਨਹੀਂ ਕਰੂੰਗੀ, ਚਾਹੇ ਮੈਂ 2-3 ਸਾਲ ਬੈਠੀ ਰਹਾਂ, ਕੋਈ ਚੱਕਰ ਨਹੀਂ।
ਓਕੇ ਜੀ, ਤੇ ਇਹਦੇ ਨਾਲ ਹੀ ਹੁਣ ਸਮਾਂ ਮੈਨੂੰ ਲੱਗਦਾ ਇਜਾਜ਼ਤ ਨਹੀਂ ਦੇ ਰਿਹਾ ਹੈਗਾ। ਜਾਣ ਤੋਂ ਪਹਿਲਾਂ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ, ਧੰਨਵਾਦ ਜੀ ਪਹਿਲਾਂ ਤਾਂ ਸਾਡੀ ਇੰਟਰਵਿਊ ਦੇਖਣ ਲਈ, thank you so much. 7 ਫਰਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਜੀ ਹੁਸ਼ਿਆਰ ਸਿੰਘ, ਉਹ ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰ ਨਾਲ ਜਾ ਕੇ ਦੇਖਣੀ ਆ। ਇੱਕ ਬਹੁਤ ਹੀ ਪਿਆਰੀ ਫੈਮਿਲੀ ਮੂਵੀ ਆ, ਇੱਕ ਬਹੁਤ ਹੀ ਵਧੀਆ ਮੈਸੇਜ ਆ, ਪਰ ਕਾਮੇਡੀ ਦੇ ਜ਼ਰੀਏ ਦਿੱਤਾ ਗਿਆ। ਸੋ ਕਾਮੇਡੀ ਤੁਸੀਂ ਇੰਜੋਏ ਕਰੋਗੇ ਹੀ ਕਰੋਗੇ, ਮੈਨੂੰ ਪੂਰਾ ਪੱਕਾ ਭਰੋਸਾ। <laughs> Thank you ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਿੰਮੀ ਜੀ ਸਟੂਡੀਓ 'ਚ ਆਉਣ ਲਈ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਪਲੇਜ਼ਰ ਮੈਨੂੰ ਵੀ ਜੀ, thank you, ਧੰਨਵਾਦ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਪੰਜਾਬੀ ਅਦਾਕਾਰਾ Simi Chahal ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ। ਉਮੀਦ ਹੈ ਤੁਹਾਨੂੰ ਇਹ ਇੰਟਰਵਿਊ ਪਸੰਦ ਆਈ ਹੋਵੇਗੀ। ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਜਦੋਂ ਮੂਵੀ ਰਿਲੀਜ਼ ਹੋਏਗੀ 7 ਫਰਵਰੀ ਨੂੰ ਹੁਸ਼ਿਆਰ ਸਿੰਘ, ਤਾਂ ਜ਼ਰੂਰ ਆਪਣੇ ਪਰਿਵਾਰਾਂ ਸਮੇਤ ਪਹੁੰਚਣਾ ਤੇ ਰਿਵਿਊਜ਼ ਨੇ ਜੋ ਇੰਸਟਾਗ੍ਰਾਮ ਤੇ ਸਿੰਮੀ ਜੀ ਨੂੰ ਟੈਗ ਕਰ ਸਕਦੇ ਹੋ।
Please, I will reshare.
ਬਿਲਕੁਲ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੁਹਾਡੀ